ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 328 ਪਾਵਨ ਸਰੂਪ ਨੂੰ ਲੈ ਕੇ ਕਾਫੀ ਵਾਰ ਚਰਚਾ ਵੀ ਹੋਈ ਹੈ ਤੇ ਇਸ ਦੇ ਬਾਰੇ ਧਰਨੇ ਵੀ ਲੱਗੇ ਨੇ ਲੰਮੇ ਸਮੇਂ ਤੇ, ਪਰ ਹੁਣ ਇੱਕ FIR ਹੁੰਦੀ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਇਸ FIR ਦੇ ਵਿੱਚ 16 ਵਿਅਕਤੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਸ ਦੇ ਵਿੱਚ SGPC ਦਾ ਪ੍ਰਬੰਧ ਚਲਾਉਣ ਵਾਲੇ ਵੀ ਮੈਂਬਰ ਤੇ ਅਹੁਦੇਦਾਰ ਸ਼ਾਮਲ ਨੇ। ਇਸ ਦਾ ਮਾਇਨਾ ਕੀ ਹੈ ਔਰ ਇਸ ਦੇ ਉੱਤੇ ਵੀ ਹੁਣ ਸਿਆਸਤ ਹੋ ਰਹੀ ਹੈ ਜਾਂ ਫਿਰ ਇਹ FIR ਹੋਣੀ ਬੜੀ ਲਾਜ਼ਮੀ ਸੀ ਤਾਂ ਹੀ ਸਹੀ ਸਿੱਟੇ ਤੇ ਪੁੱਜਿਆ ਜਾ ਸਕਦਾ ਸੀ? ਇਸ ਬਾਰੇ ਗੱਲਬਾਤ ਕਰਾਂਗੇ। Malvinder Singh Mali ਜੀ ਫੋਨ ਲਾਈਨ ਤੇ ਸਾਡੇ ਨਾਲ ਜੁੜੇ ਹੋਏ ਨੇ। ਮਾਲੀ ਸਾਹਿਬ, ਜੋ 328 ਪਾਵਨ ਸਰੂਪਾਂ ਨੂੰ ਲੈ ਕੇ ਪਹਿਲਾਂ ਵੀ ਸਿਆਸਤ ਹੁੰਦੀ ਰਹੀ ਹੈ ਜਾਂ ਹੁਣ ਜਿਹੜੀ ਇੱਕ FIR ਸਾਹਮਣੇ ਆਈ ਹੈ, ਇਸ FIR ਨੂੰ ਤੁਸੀਂ ਵੀ ਵਾਚਿਆ ਹੋਵੇਗਾ, ਇਸ ਦੇ ਮਾਇਨੇ ਕੀ ਸਮਝਦੇ ਹੋ? ਤੁਹਾਡੀ ਨਜ਼ਰ ਦੇ ਵਿੱਚ FIR ਦਾ ਮਤਲਬ ਕੀ ਹੈ?
ਦੇਖੋ ਜੀ, FIR ਦਾ ਮਤਲਬ ਤਾਂ ਇਹੀ ਹੁੰਦਾ ਵੀ ਸਰਕਾਰ ਨੇ ਇੱਕ ਪੁਲਿਸ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ।
ਜੀ।
ਹੁਣ ਉਹਦੀ ਜਿਵੇਂ ਦੂਜੇ ਮੁਕੱਦਮਿਆਂ ਦੀ ਜਾਂਚ ਹੁੰਦੀ ਆ, ਜੋ ਆਲੇ ਦੁਆਲੇ ਸਮਾਜ ਦੇ ਵਿੱਚ ਇਹੀਆਂ ਜਿਹੀਆਂ ਉਲੰਘਣਾਵਾਂ ਕਾਨੂੰਨ ਦੀਆਂ, ਨਿਯਮਾਂ ਦੀਆਂ ਹੁੰਦੀਆਂ ਨੇ, ਇਹ ਉਸ ਤਰ੍ਹਾਂ ਉਹਦੀ ਜਾਂਚ ਕਰਨਗੇ। ਪਰ ਇਦੋਂ ਵੀ ਵੱਡਾ ਸਵਾਲ ਹੋਰ ਆ। ਅਸਲ 'ਚ ਨਾ ਕਈ ਵਾਰ ਜਦੋਂ ਕਿਸੇ ਬਿਮਾਰੀ ਦੇ ਲੱਛਣ ਪ੍ਰਗਟ ਹੁੰਦੇ ਨੇ
ਜੀ,
ਅਸੀਂ ਉਹ ਲੱਛਣਾਂ ਤੋਂ ਉਹ ਬਿਮਾਰੀ ਦੀ ਜੜ ਪਤਾ ਕਰਦੇ ਹਾਂ। ਜੇ ਸਾਨੂੰ ਪਤਾ ਲੱਗਦਾ ਨਾ, ਈਵਨ ਬੰਦੇ ਨੂੰ ਵੀ ਬੁਖਾਰ ਚੜਿਆ ਹੋਇਆ, ਇਨਫੈਕਸ਼ਨ ਹੋ ਗਈ ਜਾਂ ਕਿਹੋ ਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹ ਕਹਿੰਦੇ ਹੁੰਦੇ ਆ ਨਾ ਵੀ ਜਦੋਂ ਤੱਕ ਤੁਸੀਂ ਰੋਗ ਦੀ ਜੜ ਨਾ ਪਛਾਣੋ, ਉਦੋਂ ਤੱਕ ਉਹਦਾ ਸਹੀ ਇਲਾਜ ਨਹੀਂ ਹੋ ਸਕਦਾ ਇਹ ਵਰਤਾਰਾ ਹੈਗਾ ਬਹੁਤ ਵੱਡਾ ਜਿਹਦੇ ਲਗਾਤਾਰ ਪ੍ਰਗਟਾਵੇ ਹੋ ਰਹੇ ਨੇ ਪਰ ਆਪਾਂ ਜੇ ਸਿਰਫ ਇਸੇ ਤੱਕ ਸੀਮਤ ਰਹੀਏ ਤਾਂ ਇਹ ਕਿਹਾ ਜਾ ਸਕਦਾ ਕਿ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਅਦਬ ਤੇ ਮਰਿਆਦਾ ਪ੍ਰਤੀ ਜੋ ਤੈਅਸ਼ੁਦਾ ਨਿਯਮ ਸੀ ਜਾਂ ਤੈਅਸ਼ੁਦਾ ਗੱਲਾਂ ਸੀ, ਉਹਨਾਂ 'ਚ ਲਗਾਤਾਰ ਤਬਦੀਲੀ ਕੀਤੀ ਗਈ ਹੈ।
ਜੀ। ਜੀ, ਜੀ। ਜੀ
ਉਹ ਜਦੋਂ ਤੁਸੀਂ ਕਿਸੇ ਗੱਲ 'ਚ ਤਬਦੀਲੀ ਕਰਦੇ ਹੋ, ਉਹਦੇ ਫਿਰ ਨਵੀਆਂ ਚੰਗੀਆਂ ਗੱਲਾਂ, ਮਾੜੀਆਂ ਗੱਲਾਂ ਉਹ ਵੀ ਉੱਭਰ ਕੇ ਸਾਹਮਣੇ ਆਉਂਦੀਆਂ ਨੇ ਹੁਣ ਤੁਸੀਂ ਇਹ ਵੇਖੋ, ਵੱਡੀ ਗੱਲ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਨੂੰ ਸੌਂਪੀ ਦੇਹਧਾਰੀ ਗੁਰੂ ਤੋਂ ਮੁਕਤੀ ਹਾਸਲ ਕੀਤੀ ਤੇ ਕਿਹਾ ਵੀ ਇਹ ਧੁਰ ਕੀ ਬਾਣੀ ਆ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਜੀ। ਜੀ,
ਇਤਿਹਾਸ ਦੇ ਵਿੱਚ ਆਉਂਦਾ ਪੋਥੀ ਆ ਜੀ, ਪੋਥੀ ਨੂੰ ਜਦੋਂ ਪ੍ਰਕਾਸ਼ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ਨਾ ਕੀਤੀ, ਤਾਂ ਉਦੋਂ ਕਿਹੜਾ ਅਦਬ ਤੇ ਸਤਿਕਾਰ, ਕਿਵੇਂ ਗੱਲਾਂ ਉੱਥੇ ਲਾਗੂ ਹੋਈਆਂ, ਮਰਿਆਦਾ ਕਿਵੇਂ ਲਾਗੂ ਹੋਈ
ਜੀ।
ਪਿਛਲੇ ਇਤਿਹਾਸ 'ਚ ਇਸੇ ਤਰ੍ਹਾਂ ਹੁੰਦਾ ਹੋਇਆ। ਇਹਨਾਂ ਨੇ ਕੀ ਕੀਤਾ, ਜਿਹੜੀ ਵੱਡੀ ਗੜਬੜ ਹੋਈ ਆ ਉਹ ਤਾਂ ਇਹ ਹੋਈ ਆ, ਦੇਖੋ ਤਬਦੀਲੀਆਂ ਤਾਂ ਵਿਕਾਸ ਦੇ ਨਾਲ ਆਉਣੀਆਂ ਹੁੰਦੀਆਂ ਨੇ ਜਿਵੇਂ ਆਮ ਤੌਰ ਤੇ ਸਵਾਲ ਉਠਾਇਆ ਜਾਂਦਾ ਵੀ ਗੁਰਦੁਆਰੇ ਦਾ ਸੰਕਲਪ ਸੀ ਪਹਿਲਾਂ ਘਰ ਅੰਦਰ ਧਰਮ, ਘਰ ਘਰ ਅੰਦਰ ਧਰਮਸਾਲ
ਜੀ। ਜੀ।
ਫੇਰ ਇਹ ਗੁਰਦੁਆਰਾ ਕਹਿਣ ਲੱਗੇ, ਫੇਰ ਗੁਰੂ ਘਰ ਕਹਿਣ ਲੱਗੇ, ਫੇਰ ਬਿਲਡਿੰਗਾਂ ਬਣਨ ਲੱਗ ਗਈਆਂ, ਹੋਰ ਸਾਰਾ ਕੁਝ ਹੋਣ ਲੱਗ ਗਿਆ ਜੋ ਅੱਜ ਸਾਡੇ ਸਾਹਮਣੇ ਆਇਆ। 1932-38 ਚ ਰਹਿਤ ਮਰਿਆਦਾ ਤੈਅ ਕੀਤੀ ਗਈ। ਰਹਿਤ ਮਰਿਆਦਾ ਜਿਹੜੀ ਤੈਅ ਕੀਤੀ ਗਈ ਉਹਦੀ ਪਾਲਣਾ ਨਹੀਂ ਹੋ ਰਹੀ। ਉਹ ਅੱਜ ਏਜੰਡੀ ਦੀ ਵੀ ਪ੍ਰਵਾਨਿਤ ਰਹਿਤ ਮਰਿਆਦਾ ਕੀ ਹੈ, ਬਹੁਤ ਸਾਰੇ ਉਹਨੂੰ ਖਰੜੀ ਕਹਿੰਦੇ ਨੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਅਸੀਂ ਸਾਡੇ ਪਰਿਵਾਰ ਨੇ ਅੰਮ੍ਰਿਤ ਛਕਿਆ ਜਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਹੁੰਦੇ ਸੀ ਹਵਾਲੇ ਤੁਸੀਂ ਦੇਖ ਲਓ ਹਰ ਥਾਂ ਤੇ ਇੰਨਾ ਪੰਨਾ, ਇੰਨਾ ਪੰਨਾ, ਇੰਨਾ ਪੰਨਾ ਉਸ ਤੋਂ ਬਾਅਦ ਇਹ ਪਤਾ ਨਹੀਂ ਇਹਨਾਂ ਨੂੰ ਅੰਗ ਕਿਉਂ ਕਹਿਣ ਲੱਗੇ ਅੰਗ ਤੇ ਪੰਨੇ 'ਚ ਬਹੁਤ ਵੱਡਾ ਫਰਕ ਆ
ਜੀ। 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 ਜੀ।
ਇਸੇ ਤਰ੍ਹਾਂ ਹਰ ਗੁਰਦੁਆਰੇ ਦੇ ਵਿੱਚ ਇੱਕ ਸੋਹਲਾ ਪੜ੍ਹਨ ਲੱਗੇ, ਜਿਹੜਾ ਕਿਹਾ ਜਾਂਦਾ ਵੀ ਉਹ ਬਦਲਿਆ ਗਿਆ, ਅਸਲ 'ਚ ਉਹ ਹੈ ਹੀ ਨਹੀਂ ਸੀ। ਇਸ ਤਰ੍ਹਾਂ ਜਿਵੇਂ ਸ਼੍ਰੇਸ਼ਠ ਦੀ ਚਾਦਰ ਨੂੰ ਹਿੰਦ ਦੀ ਚਾਦਰ ਬਣਾਇਆ ਗਿਆ ਨਾ ਜੀ, ਹਰ ਗੁਰਦੁਆਰੇ 'ਚ ਪੜ੍ਹਿਆ ਜਾਂਦਾ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਜੀ। ਜੀ।
ਹੁਣ ਇਹਦੇ ਨਾਲ ਸੰਕਲਪ ਬਦਲਦੇ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਆਦਬ ਸਤਿਕਾਰ ਆ ਜਿਹੜਾ ਜਾਂ ਉਹ ਤੋਂ ਜਿਹੜੀ ਰੋਸ਼ਨੀ ਲੈਣੀ ਆ ਉਹਨੂੰ ਸਮਝਣਾ ਉਹਦੀ ਥਾਂ ਤੇ ਪੂਜਾਵਾਦੀ ਰੁਚੀਆਂ ਨੇ ਜਿਹੜੀਆਂ ਉਹ ਦਾਖਲ ਹੋਣ ਲੱਗ ਗਈਆਂ।
ਜੀ, ਜੀ, ਪਰ ਜਿਹੜੀਆਂ ਇਹ ਛੋਟੀਆਂ-ਛੋਟੀਆਂ ਤਬਦੀਲੀਆਂ ਨੇ ਜਿਸ ਦੇ ਅਰਥ ਬਹੁਤ ਵੱਡੇ ਹੈ, ਤੁਹਾਨੂੰ ਕੀ ਲੱਗਦਾ ਹੈ ਕਿਸ ਦੇ ਹੱਥ ਹੋਣੀ ਚਾਹੀਦੀ ਹੈ ਵਾਗਡੋਰ ਜੇ ਬਦਲਾਅ ਕਰਨਾ ਵੀ ਪੈ ਜਾਵੇ ਤਾਂ?
ਨਹੀਂ, ਇਹ ਤਾਂ ਪਤਾ ਹੀ ਨਹੀਂ ਵੀ ਇਹ ਕਿਹਨੇ ਕੀਤੇ ਨੇ ਬਦਲਾਅ। ਜਿਹੜੇ ਬਦਲਾਅ ਕੀਤੇ ਨੇ ਬਾਣੀ ਦੇ ਕਸੌਟੀ ਤੇ ਉਹ ਖਰੇ ਨਹੀਂ ਉਤਰਦੇ ਹੁਣ ਜਿਹੜਾ ਆਪਣਾ ਮਸਲਾ ਪਹਿਲਾਂ ਇਹ ਹੁੰਦਾ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਕਹਿੰਦੇ ਹੁੰਦੇ ਜਿਵੇਂ ਪ੍ਰਕਾਸ਼ ਕਰਨ ਤੋਂ ਪਹਿਲਾਂ ਪੋਥੀ ਕਹਿੰਦੇ ਸੀ
ਜੀ। ਜੀ, ਜੀ,
ਬੀੜ ਕਹਿੰਦੇ ਹੁੰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਬੀੜ। ਪਿੰਡਾਂ ਚੋਂ ਲੋਕ ਜਾਂਦੇ, ਗੁਰਦੁਆਰਾ ਬਣਦਾ ਜਾਂ ਕੋਈ ਬੀੜ ਬਿਰਧ ਹੋ ਜਾਂਦੀ, ਬਿਰਧ ਬੀੜ ਦੇ ਆਉਂਦੇ, ਨਵੀਂ ਬੀੜ ਲੈ ਆਉਂਦੇ। ਚਾਰ ਬੰਦੇ ਜਾਂਦੇ, ਚਾਹੇ ਉਹ ਬੱਸ ਦੇ ਵਿੱਚ ਜਾਣ ਚਾਹੇ ਰੇਲ ਗੱਡੀ ਦੇ ਵਿੱਚ ਜਾਣ। ਆਪਦੀਆਂ ਕਾਰਾਂ ਤਾਂ ਬਾਅਦ ਚ ਹੋਣ ਲੱਗੀਆਂ ਨੇ, ਫਿਰ ਕਾਰਾਂ ਵੀ ਜਾਣ ਲੱਗੀਆਂ ਆਦਮ ਸਤਿਕਾਰ ਨਾਲ ਉੱਥੇ ਭੇਟਾ ਕਰਦੇ।
ਜੀ।
ਉਦੋਂ ਤਾਂ ਬਾਹਰ ਵੀ ਮਿਲਦੀਆਂ ਸੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਸਿੰਘ ਬ੍ਰਦਰ ਵਾਲਿਆਂ ਦੀਆਂ, ਚਤਰ ਸਿੰਘ ਜੀਵਨ ਸਿੰਘ ਵਾਲਿਆਂ ਕੋਲੋਂ ਫੇਰ ਕੀ ਹੋਇਆ, ਇਹਨਾਂ ਨੇ ਸਾਰਾ ਏਕਾਧਿਕਾਰ ਕਰ ਲਿਆ ਕਿ ਉਹ ਸਤਿਕਾਰ ਨਾਲ ਬੀੜ ਲੈ ਆਉਂਦੇ।
ਜੀ।
ਜਦੋਂ ਬੀੜ ਆ ਕੇ ਗੁਰੂ ਘਰ 'ਚ ਪ੍ਰਕਾਸ਼ ਹੋ ਜਾਂਦੀ ਉੱਥੇ ਫਿਰ ਉਹ ਮਰਿਆਦਾ ਸਾਰੀ ਲਾਗੂ ਹੋ ਜਾਂਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਤੇ ਜ਼ਰੂਰੀ ਆ।
ਜੀ, ਹੂੰ।
ਇਹਨਾਂ ਨੇ ਕੀ ਕੀਤਾ, ਇੱਕ ਤਾਂ ਸਾਰਾ ਛਪਾਈ ਦਾ ਕੰਮ ਆ ਜਿਹੜਾ ਉਹ ਸ਼੍ਰੋਮਣੀ ਕਮੇਟੀ ਕੋਲੇ ਲੈ ਲਿਆ, ਵੱਖਰੀ ਬਿਲਡਿੰਗ ਬਣਾਤੀ। ਦੂਜੀ ਗੱਲ ਇਹਨਾਂ ਨੇ ਇਹ ਕੀਤੀ, ਇਹ ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇਣਾ ਬੰਦ ਕਰਤਾ।
ਹੂੰ।
ਪਹਿਲਾਂ ਜਿਹੜੇ ਬਾਹਰ ਵੀ ਜਾਂਦੇ ਸੀ ਲੋਕ, ਧਰਮ ਪ੍ਰਚਾਰ ਕਮੇਟੀ ਨੇ ਇੱਕ ਮਤਾ ਪਾਇਆ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬਹੁਤ ਚੰਗੀ ਤਰ੍ਹਾਂ ਪੈਕਿੰਗ ਕਰਕੇ ਪਾਰਸਲ ਰਾਹੀਂ ਵੀ ਬਾਹਰਲੇ ਮੁਲਕਾਂ 'ਚ ਇਹ ਭੇਜੇ ਜਾ ਸਕਦੇ ਹਨ। ਲੋਕ ਹਵਾਈ ਜਹਾਜ਼ਾਂ 'ਚ ਲੈ ਜਾਂਦੇ ਸੀ, ਟੇਚੀ 'ਚ ਸਤਿਕਾਰ ਨਾਲ ਲੈ ਜਾਂਦੇ ਸੀ, ਜਿੰਨਾ ਜਿੰਨਾ ਸੰਭਵ ਹੁੰਦਾ ਸੀ।
ਜੀ।
ਹੁਣ ਇਹਨਾਂ ਨੇ ਇਹ ਕਰਤਾ ਵੀ ਜਦੋਂ ਬੀੜ ਦੀ ਜਿਲਦਬੰਦੀ ਹੋ ਗਈ, ਉੱਥੇ ਇਹਨਾਂ ਨੇ ਮਰਿਆਦਾ ਲਾਗੂ ਕਰਤੀ ਜਿਹੜੀ ਪ੍ਰਕਾਸ਼ ਹੋਣ ਵੇਲੇ ਲਾਗੂ ਹੁੰਦੀ ਹੈ।
ਜੀ।
ਉਹਦੇ ਨਾਲ ਫਿਰ ਗਾਹਾਂ ਇਹ ਕਰਤਾ ਵੀ ਜਿਹਨੂੰ ਗੁਰੂ ਗ੍ਰੰਥ ਸਾਹਿਬ ਚਾਹੀਦਾ ਉਹ ਇੱਥੇ ਆ ਕੇ ਗੁਰੂ ਗ੍ਰੰਥ ਸਾਹਿਬ ਨੂੰ ਆਪਦਾ ਹਾਸਲ ਕਰੇ। ਹਾਸਲ ਕਰਨ ਤੋਂ ਮਤਲਬ ਉਹਨਾਂ ਦੀ ਭੇਟ ਆ ਜਿਹੜੀ ਉਹ ਦੇਵੇ। ਇੱਕ ਗੱਡੀ ਆ, ਉਹਦੇ ਵਿੱਚ ਪੰਜ ਪਿਆਰੇ ਨੇ।
ਜੀ।
ਪੰਜ ਪਿਆਰਿਆਂ ਦੀ ਸਪੁਰਦਗੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਉੱਥੇ ਜਾਣਗੇ ਜਿੱਥੇ ਕਿਹਾ ਜਾਂਦਾ ਵੀ ਸਾਨੂੰ ਚਾਹੀਦਾ।
ਹੂੰ।
ਫਿਰ ਉਹ ਜਿਹੜਾ ਜ਼ਿਲ੍ਹਾ, ਉੱਥੇ ਦਾ ਜਿਹੜਾ ਮੁੱਖ ਗੁਰਦੁਆਰਾ, ਗੁਰੂ ਗ੍ਰੰਥ ਸਾਹਿਬ ਉੱਥੇ ਰਹਿਣਗੇ। ਪੰਜ ਪਿਆਰੇ ਜਿੱਥੇ ਜਾ ਕੇ ਉਹ ਪ੍ਰਕਾਸ਼ ਕਰਨਾ, ਉਹਦੀ ਜਾਂਚ ਪੜਤਾਲ ਕਰਨਗੇ ਵੀ ਕੀ ਵੱਖਰਾ ਕਮਰਾ ਆ ਗਿਆ ਇੱਕ ਤਾਂ, ਕੀ ਉੱਥੇ ਇਹ ਸਾਰਾ ਕੁਝ ਸੰਭਵ ਆ ਜੋ ਗੁਰੂ ਗ੍ਰੰਥ ਸਾਹਿਬ ਦੀ ਮਤਲਬ ਮਰਿਆਦਾ ਉਹ ਲਾਗੂ ਕੀਤੀ ਜਾ ਸਕਦੀ ਆ, ਕੋਈ ਠੇਸ ਤਾਂ ਨਹੀਂ ਪਹੁੰਚੂ।
ਜੀ। ਹੂੰ।
ਹੁਣ ਇਹ ਅਮਲ ਹੋ ਗਿਆ ਬਹੁਤ ਮਹਿੰਗਾ, ਖਾਸ ਕਰਕੇ ਵਿਦੇਸ਼ਾਂ ਨੂੰ ਭੇਜਣ ਦਾ।
ਹੂੰ। ਜੀ।
ਵਿਦੇਸ਼ਾਂ ਨੂੰ ਭੇਜਣ ਦਾ ਫਿਰ ਇਹਨਾਂ ਨੇ ਕਿਹਾ ਸੀ ਕੰਟੇਨਰ ਰਾਹੀਂ ਭੇਜਾਂਗੇ।
ਜੀ।
ਉਹ ਕੰਟੇਨਰ ਜਦੋਂ ਜਾਂਦਾ ਉਹਦਾ ਖਰਚਾ ਬਹੁਤ ਜ਼ਿਆਦਾ ਹੋ ਗਿਆ ਜੀ।
ਜੀ।
ਫਿਰ ਉਹ ਗਏ ਕੈਨੇਡਾ, ਹਾਂ ਸ਼ਾਇਦ ਕੈਨੇਡਾ ਹੀ ਗਏ ਮੇਰਾ ਖਿਆਲ ਆ ਕੰਟੇਨਰ, ਉੱਥੇ ਜਾ ਕੇ ਸਮੱਸਿਆ ਆ ਗਈ ਵੀ ਉਹ ਕੋਈ ਸਲਾਬ ਆ ਗਈ ਕਿਤੇ ਜਾਂ ਇਹੋ ਜਿਹੀ ਪ੍ਰੋਬਲਮ ਆ ਗਈ, ਫਿਰ ਉਹ ਸਾਰੇ ਵੰਡੇ ਨਾ ਗਏ।
ਹੂੰ।
ਉੱਥੇ ਬਾਹਰਲੇ ਮੁਲਕ 'ਚ ਵੀ ਇਹ ਆ ਵੀ ਜਿੱਥੇ ਤੁਸੀਂ ਗੁਰੂ ਗ੍ਰੰਥ ਸਾਹਿਬ ਸੁਭਾਇਮਾਨ ਕਰਨਾ, ਪ੍ਰਕਾਸ਼ ਕਰਨਾ, ਉਹ ਕਮਰਾ ਵੱਖਰਾ ਚਾਹੀਦਾ।
ਜੀ।
ਵਿਦੇਸ਼ਾਂ 'ਚ ਤਾਂ ਬੜੀ ਵੱਡੀ ਸਮੱਸਿਆ ਜੀ।
ਹੂੰ।
ਅਮੀਰਾਂ ਲਈ ਤਾਂ ਕੋਈ ਸਮੱਸਿਆ ਨਹੀਂ, ਗੁਰਦੁਆਰਿਆਂ ਲਈ ਵੀ ਕੋਈ ਸਮੱਸਿਆ ਨਹੀਂ। ਜੇ ਹੋਰ ਕਿਸੇ ਦੇ ਘਰੇ, ਕਿੰਨਾ ਘਰਾਂ 'ਚ ਹੁੰਦੇ ਸੀ ਗੁਰੂ ਗ੍ਰੰਥ ਸਾਹਿਬ, ਮਤਲਬ ਅਗਲੇ ਸਵੇਰੇ ਵਾਕ ਲੈਂਦੇ ਸੀ, ਫਿਰ ਵਿਚਾਰ ਕਰਦੇ ਸੀ, ਪਾਠ ਕਰਦੇ ਸੀ। ਉਹਦੇ ਬੜੇ ਉਦੋਂ ਵੱਡੇ ਰੌਲੇ ਪਏ, ਬਾਹਰ ਇੱਕ ਮਸ਼ੀਨ ਵੀ ਲਾ ਲਈ, ਕਿਸੇ ਨੇ ਛਾਪਾਖਾਨਾ ਲਾ ਲਿਆ ਬਾਹਰ।
ਜੀ।
ਉਹ ਇਹ ਕਹਿ ਕੇ ਵੀ ਇਹ ਸ਼੍ਰੋਮਣੀ ਕਮੇਟੀ ਦੀ ਮਰਿਆਦਾ ਜਿਹੜੀ, ਇਹ ਤਾਂ ਇਹਦੇ ਘੇਰੇ ਵਾਲੇ ਖੇਤਰ 'ਚ ਲਾਗੂ ਹੁੰਦੀ ਆ, ਬਾਹਰ ਅੱਡ ਪ੍ਰਿੰਟ, ਯਾਨੀ ਕਾਫੀ ਰੌਲੇ ਪਏ ਇਹਦੇ ਨਾਲ।
ਹੂੰ।
ਹੁਣ ਜਿਹੜੇ 328 ਸਰੂਪਾਂ ਵਾਲੀ ਗੱਲ ਆਈ ਆ ਇਹਦੇ ਵਿੱਚ ਇੱਕ ਇਹਦਾ ਹੋਰ ਹੁੰਦਾ ਵੀ ਮੰਨ ਲਓ ਤੁਸੀਂ 50 ਟਨ ਕਾਗਜ਼ ਖਰੀਦਿਆ ਜਿਹਤੇ ਗੁਰੂ ਗ੍ਰੰਥ ਸਾਹਿਬ ਦੀ ਛਪਾਈ ਹੋਣੀ ਆ, ਉਹਦਾ ਇੱਕ ਹਿੱਸਾ ਹੁੰਦਾ ਵੀ ਇੰਨਾ ਹਿੱਸਾ ਵੇਸਟੇਜ ਮੰਨਿਆ ਜਾ ਸਕਦਾ, ਮੰਨਿਆ ਜਾਣਾ ਚਾਹੀਦਾ, ਕਿਉਂਕਿ ਛਪਾਉਣ ਵੇਲੇ ਕਈ ਵਾਰ ਕਾਗਜ਼ ਉਰਾਂ ਪਰਾਂ ਹੋ ਗਏ, ਡਬਲ ਹੋ ਗਿਆ ਵੀ ਇੰਨੇ ਗੁਰੂ ਗ੍ਰੰਥ ਸਾਹਿਬ ਉਹਦੇ ਵਿੱਚੋਂ ਛਪਣੇ ਚਾਹੀਦੇ ਨੇ।
ਜੀ, ਹੂੰ। ਜੀ,
ਉਹ ਇੱਕ ਤੈਅ ਕੀਤਾ ਹੋਇਆ ਉਹਨਾਂ ਨੇ ਆਪਦਾ ਮਿੱਥ ਕੇ, ਜਿਵੇਂ ਸਾਰਾ ਤੈਅ ਕਰਦੇ ਨੇ।
ਹੂੰ।
ਉਹਦੇ ਵਿੱਚੋਂ ਵੀ ਫਿਰ ਫਰਕ ਰਹਿ ਜਾਂਦਾ। ਮਤਲਬ ਤੁਹਾਨੂੰ ਇਹ ਲੱਗਦਾ ਵੀ ਇੱਥੇ 5000 ਗੁਰੂ ਗ੍ਰੰਥ ਸਾਹਿਬ ਦੀ ਬੀੜਾਂ ਨੇ ਜਿਹੜੀਆਂ, ਉਹਨਾਂ ਦੀ ਛਪਾਈ ਹੋਊਗੀ ਇੰਨੇ ਟਨ ਕਾਗਜ਼ ਚੋਂ ਉਹਨਾਂ ਦੀ ਮਤਲਬ 5000 ਤੋਂ ਵੱਧ ਹੋ ਜਾਂਦੀ ਹੈ, 100 ਵੱਧ ਹੋ ਗਈ, ਕਿਤੇ 200 ਵੱਧ ਹੋ ਗਈ ਫਿਰ ਕਿਉਂਕਿ ਸਿਸਟਮ ਦੇ ਵਿੱਚ ਕਰਪਸ਼ਨ ਵੜ ਗਈ, ਫਿਰ ਉਹ ਜਿਹੜੇ ਵਾਧੂ ਛਾਪੇ ਹੋਏ ਨੇ ਉਹ ਕਈ ਵਾਰ ਰਿਕਾਰਡ 'ਚ ਨਹੀਂ ਲੈਂਦੇ ਜੇ ਰਿਕਾਰਡ 'ਚ ਲੈਂਦੇ ਨੇ ਤਾਂ ਜਦੋਂ ਦਿੰਦੇ ਨੇ ਬਾਹਰ, ਉਹ 2 ਨੰਬਰ 'ਚ ਦੇ ਦਿੰਦੇ ਨੇ, ਪੈਸੇ ਲੈ ਲੈਂਦੇ ਨੇ ਹਿਸਾਬ ਦੇ ਨਾਲ।
ਜੀ, ਜੀ। ਜੀ।
ਉਹਦੇ ਵਿੱਚ 5 ਪਿਆਰ ਵੀ ਮਿਲੇ ਹੁੰਦੇ ਨੇ ਕਈ ਵਾਰ, ਉੱਥੋਂ ਉਹਨਾਂ ਦੀ ਗੱਡੀ 'ਚ ਰੱਖ ਕੇ ਤੋਰ ਦਿੰਦੇ ਨੇ, ਗਾਹਾਂ ਅਗਲੇ ਦੀ ਕਾਰ 'ਚ ਦੇ ਕੇ ਉਹ ਮੁੜੇ ਆਉਂਦੇ ਨੇ ਨਾਲੇ ਤਾਂ ਉਹਨਾਂ ਦਾ ਜਾਣ ਆਉਣ ਦਾ ਸਾਰਾ ਸਿਸਟਮ ਬਣ ਜਾਂਦਾ ਵੀ ਇੱਥੇ ਗਏ ਜੀ, ਤੇਲ ਖਰਚ ਹੋਇਆ, ਜੇ ਹੋਇਆ, ਉਹ ਹੋਇਆ।
ਜੀ।
ਜਿਹੜਾ ਲਿਜਾਣ ਵਾਲਾ ਉਹਨੂੰ ਸਸਤੇ ਭਾਅ ਪੈ ਜਾਂਦਾ, ਜਿਹਨੂੰ ਆਪਾਂ ਕਹਿ ਦਈਏ ਘੱਟ ਖਰਚ ਹੁੰਦਾ।
ਜੀ,
ਪਿੱਛੇ ਜੇ ਇੱਕ ਕੇਸ ਆਇਆ ਸੀ, ਹਵਾਈ ਅੱਡੇ ਨੂੰ ਜਾਂਦਾ ਰਸਤੇ 'ਚ ਘੇਰ ਲਿਆ ਸੀ, ਫਿਰ ਸਤਿਕਾਰ ਕਮੇਟੀ ਬਣ ਗਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਇਕੱਠੀਆਂ ਕਰਨ ਦੇ ਨਾਲ ਨਾਲ ਮਤਲਬ ਲੋਕਾਂ ਦੀ ਚਣੇਤੀ ਵੀ ਕਰਨ ਲੱਗ ਗਈ ਵੀ ਤੁਸੀਂ ਮਰਿਆਦਾ ਨਹੀਂ ਕਰਦੇ, ਜੇ ਨਹੀਂ ਕਰਦੇ, ਉਹ ਨਹੀਂ ਕਰਦੇ।
ਜੀ,
ਦਹਿਸ਼ਤ ਪਾਈ ਗਈ ਲੋਕਾਂ 'ਚ ਵੀ ਯਾਰ ਗੱਲ ਤੋਂ ਬਚੋ। ਹੁਣ ਤਾਂ ਗੁਟਕਾ ਸਾਹਿਬ ਕਹਿ ਕੇ ਉਹ ਤੇ ਵੀ ਉਹ ਮਰਿਆਦਾ ਲਾਗੂ ਕਰਨ ਲੱਗ ਗਏ ਹੁਣ ਤਾਂ ਇਹ ਵੀ ਆਉਣ ਲੱਗ ਗਿਆ WhatsApp ਤੇ ਵੀ ਜੇ ਕੋਈ ਬੱਸ ਦੇ ਵਿੱਚ ਬੈਠਾ ਆਪਣੇ ਮੋਬਾਈਲ ਤੇ ਆਪਣਾ ਵਾਕ ਪੜ੍ਹਦਾ ਜਾਂ ਬਾਣੀ ਪੜ੍ਹਦਾ, ਉਹਨੂੰ ਜੁੱਤੀ ਲਾਉਣੀ ਚਾਹੀਦੀ ਹੈ ਤੇ ਸਿਰ ਢੱਕਿਆ ਹੋਣਾ ਚਾਹੀਦਾ
ਜੀ। ਜੀ।
ਹੁਣ ਇਹਦੇ ਵਿੱਚੋਂ ਇਹ ਹੈਗੀ ਆ ਪ੍ਰਬੰਧਕੀ ਹੇਰਾਫੇਰੀ, ਲਾਲਚ ਕਹਿ ਲਓ। ਜਿਵੇਂ ਕਹਿੰਦੇ ਆ ਵੀ ਉੱਥੇ ਜਿਹੜੀ ਜੂਟ ਸੀ ਲੰਗਰ ਦੀ, ਉਹਦੇ ਇੰਨੇ ਕਰੋੜ ਦਾ ਘਪਲਾ ਜੀ, ਜਿਹੜੀਆਂ ਖਰੀਦਾਂ ਨੇ ਉਹਨਾਂ 'ਚ ਇੰਨੇ ਕਰੋੜ ਦਾ ਘਪਲਾ ਜੀ, ਉਸਾਰੀਆਂ 'ਚ ਘਪਲਾ ਜੀ, ਇਹੋ ਜਿਹਾ ਕੁਝ ਚੱਲਦਾ ਉਹ ਸਿਸਟਮ ਦੇ ਅੰਦਰ ਆ ਇਹ।
ਇੱਕ ਇੱਥੇ ਮਾਲੀ ਜੀ ਮਾਲੀ ਸਾਹਿਬ, ਇੱਕ ਸਵਾਲ ਇਹ ਹੈ, ਜਦੋਂ ਹੇਰਾਫੇਰੀਆਂ ਜਾਂ ਗੜਬੜੀਆਂ ਕਿਸੇ ਵੀ ਸੰਸਥਾ ਦੇ ਵਿੱਚ ਆਉਣ, ਤੁਹਾਨੂੰ ਕੀ ਲੱਗਦਾ ਖਾਸ ਕਰਕੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਨਿਰਪੱਖਤਾ ਦੇ ਨਾਲ ਪੂਰੀ ਕਾਰਵਾਈ ਨੇਪਰੇ ਚਾੜਨੀ ਚਾਹੀਦੀ ਹੈ, ਜੇ ਇਸ ਮਸਲੇ ਵਿੱਚ ਲੋੜ ਪੈਂਦੀ ਹੈ ਤਾਂ ਪੁਲਿਸ ਦਾ ਸਹਾਰਾ ਵੀ ਲਿਆ ਜਾਣਾ ਚਾਹੀਦਾ?
ਇਹ ਪੁਲਿਸ ਦਾ ਸਹਾਰਾ ਮੈਨੂੰ ਇਹ ਲੱਗਦਾ ਵੀ ਜੇ ਤੁਹਾਨੂੰ ਲੱਗਦਾ ਗੁਰਦੁਆਰੇ ਤੋਂ ਚੋਰੀ ਹੋ ਗਈ ਕੋਈ ਬਾਹਰ ਲੈ ਗਿਆ ਅਣਜਾਣ, ਮਤਲਬ ਸਾਰੇ ਕਾਸੇ ਨੂੰ ਹਨੇਰੇ 'ਚ, ਗੁਰਦੁਆਰਿਆਂ ਦੇ ਕੇਸ ਅਦਾਲਤਾਂ 'ਚ ਵੀ ਜਾਂਦੇ ਨੇ ਗੁਰਦੁਆਰਿਆਂ ਦੇ ਕੇਸ ਪੁਲਿਸ ਕੋਲੇ ਵੀ ਜਾਂਦੇ ਨੇ, ਪਰ ਉਹ ਦੁਨਿਆਵੀ ਮਾਮਲਿਆਂ ਨਾਲ ਸੰਬੰਧਿਤ ਹੁੰਦੇ ਨੇ ਸਾਰੇ ਜਿਹੜੇ ਅੰਦਰ ਰਹਿਤ ਮਰਿਆਦਾ ਦੇ ਕੇਸ ਨੇ, ਗੁਰਦੁਆਰਿਆਂ ਦਾ ਬਕਾਇਦਾ ਸ਼੍ਰੋਮਣੀ ਕਮੇਟੀ ਦਾ ਇੱਕ ਜੁਡੀਸ਼ੀਅਲ ਕਮਿਸ਼ਨ ਬਣਿਆ ਹੋਇਆ ਕਾਨੂੰਨ ਦੇ ਅਨੁਸਾਰ ਬਣਿਆ ਹੋਇਆ, ਉਹ ਫੈਸਲੇ ਲੈਂਦਾ, ਉਹ ਸਜ਼ਾਵਾਂ ਵੀ ਦਿੰਦਾ, ਉਹ ਨੌਕਰੀ ਤੋਂ ਬਰਖਾਸਤ ਵੀ ਕਰ ਸਕਦਾ, ਉਹ ਮੁਅੱਤਲ ਵੀ ਕਰ ਸਕਦਾ, ਉਹ ਜੁਰਮਾਨੇ ਵੀ ਕਰ ਸਕਦਾ।
ਜੀ, ਜੀ, ਜੀ। ਜੀ,
ਜਿਹੜਾ ਅੰਦਰੂਨੀ ਪ੍ਰਬੰਧ ਆ ਗੁਰਦੁਆਰਿਆਂ ਦਾ, ਉਹ ਹਮੇਸ਼ਾ ਉਹਦੇ ਹੱਥ 'ਚ ਰਹਿੰਦਾ। ਪਰ ਕਿਉਂਕਿ ਜਦੋਂ ਗੁਰਦੁਆਰੇ ਆ ਜਿਹੜੇ ਤੁਸੀਂ ਆਪਦੇ ਨਿੱਜੀ ਜਾਂ ਸੌੜੀ ਜਾਂ ਪਾਰਟੀ ਸਿਆਸਤ ਦੇ ਹਿੱਤਾਂ ਖਾਤਰ ਵਰਤਣ ਲੱਗੇ, ਉਹ ਸਾਰੇ ਵਿਗਾੜ ਆਏ ਹੋਏ ਨੇ। ਹੁਣ ਆਪਾਂ ਕੀ ਗਿਣਾਈਏ ਕੱਲੀ ਕੱਲੀ
ਜੀ ਜੀ, ਕਿਉਂਕਿ ਇਸ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਇੱਕ ਜੱਜ ਦੇ ਅਧੀਨ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਇਨਕੁਆਇਰੀ ਕਮੇਟੀ ਵੀ ਬਣਾਈ ਸੀ। ਇਹ ਕਮੇਟੀ ਦੇ ਵਿੱਚ ਡਾਕਟਰ ਈਸ਼ਰ ਸਿੰਘ ਅਧੀਨ ਕਮੇਟੀ ਨੇ ਰਿਪੋਰਟ ਵੀ ਪੇਸ਼ ਕੀਤੀ, ਪਰ ਮੁਲਾਜ਼ਮਾਂ ਨੂੰ SGPC ਨੂੰ ਨੌਕਰੀ ਤੋਂ ਬਰਖਾਸਤ ਤੱਕ ਵੀ ਕੀਤਾ ਗਿਆ। ਪਰ ਉਸ ਤੋਂ ਬਾਅਦ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ FIR ਕਰਵਾਉਣ ਦਾ ਵੀ ਜਿਹੜਾ ਵਾਅਦਾ ਕੀਤਾ ਸੀ, ਪਰ ਮੁੱਕਰ ਗਏ ਬਾਅਦ ਵਿੱਚ।
ਨਹੀਂ, ਦੇਖੋ ਜੀ, ਹੋ ਸਕਦਾ ਵਾਅਦਾ ਕੀਤਾ ਹੋਵੇ, ਹੋ ਸਕਦਾ ਕਿਹਾ ਹੋਵੇ ਵੀ ਇਹਦੇ ਖਿਲਾਫ FIR ਦਰਜ ਕਰਾਓ, ਪਰ ਜਦੋਂ ਤੁਸੀਂ ਸੋਚ ਵਿਚਾਰਦੇ ਹੋ ਵੀ ਜੇ ਗੁਰਦੁਆਰਿਆਂ ਦੇ ਅੰਦਰੂਨੀ ਇਹਨਾਂ ਦੀਆਂ ਸਮੱਸਿਆਵਾਂ ਨੇ, ਜੇ ਉਹ ਪੁਲਿਸ ਦੇ ਕੋਲੇ ਜਾਣ ਲੱਗ ਗਈਆਂ, ਫਿਰ ਸਾਡਾ ਜੁਡੀਸ਼ੀਅਲ ਕਮਿਸ਼ਨ ਦਾ ਤੇ ਅੰਦਰ ਦਾ ਕੀ ਹੋਇਆ? ਉਹ 'ਚ ਬਚਾਅ ਵੀ ਹੁੰਦੇ ਨੇ ਜੀ, ਉਹ 'ਚ ਹੇਰਾਫੇਰੀ ਵਾਲਿਆਂ ਦੇ ਬਚਾਅ ਵੀ ਹੁੰਦੇ ਨੇ, ਰਗੜੇ ਵੀ ਜਾਂਦੇ ਨੇ ਹੇਰਾਫੇਰੀ ਵਾਲੇ।
ਹਾਲਾਂਕਿ ਕਈਆਂ ਤੋਂ ਰਿਕਵਰੀ ਤੱਕ ਵੀ ਕਰ ਦਿੱਤੀ ਗਈ ਜਿਹੜੀ ਕਮੇਟੀ ਦੇ ਵਿੱਚ ਦੋਸ਼ੀ ਪਾਏ ਗਏ ਮੁਲਾਜ਼ਮ।
ਇਸੇ ਕਰਕੇ ਆ ਨਾ ਜੀ, ਜਦੋਂ ਇੱਥੇ ਬੰਦੀ ਸਿੰਘਾਂ ਦੇ ਮੋਰਚੇ ਤੇ ਆਏ ਸੀ ਆਪਣੇ ਹਰਜਿੰਦਰ ਸਿੰਘ ਧਾਮੀ ਉਦੋਂ ਉਹਨਾਂ ਨੇ ਕਿਹਾ ਸੀ ਵੀ ਪੂਰੀ ਜਾਂਚ ਹੋ ਚੁੱਕੀ ਆ, ਸਾਰਾ ਕੁਝ ਨਿਤਾਰਿਆ ਜਾ ਚੁੱਕਿਆ ਜਿਹੜੇ ਦੋਸ਼ੀ ਨੇ ਉਹ ਟਿੱਕੇ ਜਾ ਚੁੱਕੇ ਨੇ ਤੇ ਉਹਨਾਂ ਨੂੰ ਸਜ਼ਾਵਾਂ ਦੇ ਦਿੱਤੀਆਂ ਗੁਰਦੁਆਰਿਆਂ ਦੇ ਨਿਯਮਾਂ ਦੇ ਅਨੁਸਾਰ।
ਜੀ, ਜੀ, ਹੂੰ।
ਜੇ ਕਿਸੇ ਨੂੰ ਉਹ ਸਜ਼ਾਵਾਂ ਦਿੱਤੀਆਂ ਨੇ, ਉਹ ਅਦਾਲਤ 'ਚ ਜਾ ਸਕਦਾ। ਉਹ ਜਿਹੜਾ ਗੁਰਦੁਆਰਾ ਕਾਨੂੰਨ ਆ ਨਾ ਜੀ, ਉਹਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਦਾ ਵਖਰੇਵਾਂ।
ਹੂੰ। ਜੀ,
ਜਿਹੜੇ ਬੰਦੇ ਉਹ ਗੁਰਦੁਆਰਾ ਕਾਨੂੰਨ ਦੀ ਜੱਦ 'ਚ ਰਹਿ ਕੇ ਨਿਯੁਕਤ ਕੀਤੇ ਜਾਂਦੇ ਨੇ ਉਹਨਾਂ ਦੇ ਕੋਈ ਵੀ ਕਾਰਵਾਈ ਹੁੰਦੀ ਆ, ਉਹਨਾਂ ਨੂੰ ਲੱਗਦਾ ਸਾਡੇ ਨਾਲ ਧੱਕਾ ਹੋਇਆ, ਕਿਉਂਕਿ ਪੱਖਪਾਤ ਹੁੰਦੀ ਹੋਆ ਨਾ ਜੀ।
ਜੀ, ਜੀ।
ਜਦੋਂ ਬਾਦਲ ਟੌਹੜਾ ਸਾਹਿਬ ਦਾ ਰੌਲਾ ਚੱਲਿਆ, ਟੌਹੜਾ ਸਾਹਿਬ ਦੇ ਕਿੰਨੇ ਬੰਦੇ ਇਹਨਾਂ ਨੇ ਰਗੜੇ, ਫਿਰ ਹਾਈ ਕੋਰਟ ਤੋਂ ਜਾ ਕੇ ਉਹ ਬਦਲੀਆਂ ਤੇ ਸਟੇ ਲੈ ਕੇ ਆਏ ਚਾਹੇ ਉਹ ਸਕੱਤਰ ਸੀ ਚਾਹੇ ਪੀਏ ਸੀ, ਕਿਉਂਕਿ ਜਿਨ੍ਹਾਂ ਦੀ ਨਿਯੁਕਤੀ ਕਾਨੂੰਨ ਅਨੁਸਾਰ ਹੁੰਦੀ ਆ, ਜੇ ਉਸ ਨਿਯੁਕਤੀ ਨੂੰ ਚੈਲੰਜ ਕੀਤਾ ਜਾਂਦਾ, ਉਹ ਕੋਰਟਾਂ 'ਚ ਜਾ ਸਕਦੇ ਨੇ, ਜਾਂਦੇ ਰਹੇ ਨੇ।
ਜੀ, ਹੂੰ।
ਤੁਹਾਡੇ ਸਾਹਮਣੇ ਆ ਆਪਣੇ ਆ ਗਿਆਨੀ ਜਿਹੜੇ ਹੁਣ ਆਪਣੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਸੀ
ਜੀ, ਗਿਆਨੀ ਹਰਪ੍ਰੀਤ,
ਹਾਈ ਕੋਰਟ 'ਚ, ਹਾਈ ਕੋਰਟ 'ਚੋਂ ਜਾ ਸਕਦੇ ਨੇ, ਕਿਉਂਕਿ ਉਹਨਾਂ ਤੇ ਕਾਰਵਾਈ ਜਿਹੜੀ ਹੋਈ ਆ ਉਹ ਪਹਿਲਾਂ ਹੋਈ ਆ ਅਕਾਲ ਤਖਤ ਦੇ ਜਥੇਦਾਰ ਨਿਯੁਕਤ ਕਰਨ ਦੀ ਗੱਲ ਆ ਜਿਹੜੀ ਉਹਦਾ ਵੀ ਚਾਹੇ ਰੌਲਾ ਵੀ ਸ਼੍ਰੋਮਣੀ ਕਮੇਟੀ ਨਿਯੁਕਤ ਕਰ ਸਕਦੀ ਆ ਕਿ ਨਹੀਂ ਕਰ ਸਕਦੀ, ਹਟਾਇਆ ਕਿਵੇਂ ਜਾ ਸਕਦਾ, ਤੁਹਾਨੂੰ ਪਤਾ ਇੱਕ ਵਾਰ ਰੌਲਾ ਪਿਆ ਮੁੜ ਕੇ ਉਹ ਕਿਤੇ ਜਦੋਂ ਤੱਕ ਨਵਾਂ ਰੌਲਾ ਨਹੀਂ ਪੈਂਦਾ ਉੱਥੇ ਹੀ ਦੱਬ ਜਾਂਦਾ।
ਜੀ, ਹੂੰ।
ਕਿੰਨੀ ਵਾਰ ਕਮੇਟੀ ਬਣਾਈ ਆ, ਕਿੰਨੀ ਵਾਰ ਕਿਹਾ ਤਖਤਾਂ ਦੇ ਜਥੇਦਾਰਾਂ ਨੇ ਸੇਵਾ ਸ਼ਰਤਾਂ ਦੇ ਨਿਯਮ ਬਣਾਓ ਤੇ ਟੌਹੜਾ ਸਾਹਿਬ ਵੇਲੇ ਕਿਹਾ ਵੀ ਇਹ ਨਿਯਮਾਂ ਦੇ ਵਿੱਚ ਨਹੀਂ ਆਉਂਦੇ, ਇਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾ ਸਕਦੀ, ਇਹਨਾਂ ਨੂੰ ਸਨਮਾਨ ਭੱਤਾ ਦਿੱਤਾ ਜਾਊ।
ਜੀ,
ਪਰ ਕਿਉਂਕਿ ਵਿਅਕਤੀਆਂ 'ਚ ਵੀ ਕਮਜ਼ੋਰੀਆਂ ਹੁੰਦੀਆਂ ਨੇ, ਉਹ ਸ਼੍ਰੋਮਣੀ ਕਮੇਟੀ ਦੇ ਸਕੱਤਰ, ਅਸਿਸਟੈਂਟ ਸਕੱਤਰ, ਹੈੱਡ ਗ੍ਰੰਥੀ, ਹੈੱਡ ਗ੍ਰੰਥੀ ਤੱਕ ਐਕਟ ਦੇ ਅਧੀਨ ਆਉਂਦੇ ਨੇ ਜਿਨ੍ਹਾਂ ਨੂੰ ਮਿਨਿਸਟਰ ਕਿਹਾ ਗਿਆ, ਹੈੱਡ ਮਿਨਿਸਟਰ ਤੇ ਮਿਨਿਸਟਰ ਕਿਹਾ ਗਿਆ, ਉਹਨਾਂ ਨੂੰ ਤਾਂ ਉਹਨਾਂ ਦੀ ਨਿਯੁਕਤੀ ਹੈ ਜਿਹੜੀ ਜਿਵੇਂ ਸਰਕਾਰੀ ਮੁਲਾਜ਼ਮਾਂ ਦੀ ਹੁੰਦੀ ਆ, ਐਂ ਨਿਯੁਕਤੀ ਪੱਤਰ ਦਿੱਤਾ ਜਾਂਦਾ।
ਜੀ, ਹੂੰ।
ਜਦੋਂ ਤਖਤਾਂ ਦੇ ਜਥੇਦਾਰ ਨਿਯੁਕਤ ਕੀਤੇ ਜਾਂਦੇ ਨੇ ਜਾਂ ਉਹਨਾਂ ਦੀ ਮਰਿਆਦਾ ਉਹਨਾਂ ਨੂੰ ਮਾਨਤਾ ਦੇਣ ਦੀ ਹੋਰ ਹੁੰਦੀ ਆ, ਪੰਥ ਮਾਨਤਾ ਦਿੰਦਾ ਆ। ਪਿਛਲੇ ਸਮੇਂ 'ਚ ਤਾਜ਼ਾ ਘਟਨਾਕ੍ਰਮ ਵਾਪਰਿਆ, ਇਸ ਕਰਕੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਵੀ ਜਾ ਸਕਦੇ ਸੀ ਕਿਉਂਕਿ ਜਿੱਡਾ ਵੱਡਾ ਇਹਨਾਂ ਨੂੰ ਰਗੜਾ ਦਿੱਤਾ, ਜਿੰਨੀ ਇਹਨਾਂ ਦੀ ਅਸਿਸਟੈਂਟ ਸਕੱਤਰ ਦਾ ਇਹਨਾਂ ਦਾ ਅਹੁਦਾ ਸੀ, ਇਹਨਾਂ ਦੀ ਮਤਲਬ ਜਿਹਨੂੰ ਆਪਾਂ ਕਹੀਏ।
ਹੂੰ। ਜੀ,
ਗ੍ਰੈਚੁਇਟੀ ਵਗੈਰਾ, ਪੈਨਸ਼ਨ ਵਗੈਰਾ ਜਾਂ ਹੋਰ ਜੋ ਵੀ ਮਿਲਣਾ ਸੀ, ਉਹ ਸਾਰਾ ਦੱਬ ਲਿਆ। ਚਲੋ ਉਹਨਾਂ ਨੇ ਆਪਣੀ ਇੱਕ ਉਹ ਸਟੈਂਡ ਰੱਖਿਆ ਵੀ ਮੈਂ ਨਹੀਂ ਅਦਾਲਤ 'ਚ ਜਾਣਾ, ਕਿਉਂਕਿ ਸਿਆਸਤ ਨੇ ਕੀਤਾ ਸਾਰਾ ਕੁਝ, ਉਹਨਾਂ ਨੂੰ ਸਿਆਸੀ ਲੜਾਈ ਵਿੱਢ ਲਈ ਉਹਨਾਂ ਨੇ ਇਸ ਗੱਲ ਦੇ ਵਿੱਚ। ਸੋ ਉਦੋਂ ਜਦੋਂ ਹੈੱਡ ਗ੍ਰੰਥੀ ਗਏ ਨੇ ਹਾਈ ਕੋਰਟ 'ਚ, ਉਦੋਂ ਦੂਜੀ ਗੱਲ ਚੱਕ ਲਈ। ਉਹ ਹੈੱਡ ਗ੍ਰੰਥੀ ਦੇ ਤੌਰ ਤੇ ਗਏ ਨੇ ਉਹ, ਉਹ ਅਕਾਲ ਤਖਤ ਦੇ ਸਾਬਕਾ ਜਥੇਦਾਰ ਵਜੋਂ ਥੋੜੋ ਗਏ ਨੇ ਅਦਾਲਤ 'ਚ। ਉਦੋਂ ਕਿਉਂਕਿ ਇਹਨਾਂ ਕੋਲੇ ਪ੍ਰਚਾਰ ਸਾਧਨ ਨੇ, ਉਦੋਂ ਤੇ ਦੂਜਾ ਦਬਾਅ ਪਾ ਲਿਆ ਤੇ ਤਖਤਾਂ ਦੇ ਜਥੇਦਾਰੇ ਜਾਣ ਲੱਗ ਗਏ। ਜੇ ਜਥੇਦਾਰ ਹੁੰਦੇ ਨਹੀਂ ਕਿ ਕੋਈ ਜਾਂਦਾ ਹੁੰਦਾ, ਤੁਸੀਂ ਜਥੇਦਾਰੀ ਤੋਂ ਹਟਾਤਾ, ਕੱਲ ਨੂੰ ਉਹਦਾ ਕੋਈ ਹੋਰ ਰੌਲਾ ਪੈ ਜੇ, ਤੁਸੀਂ ਕਹੋ ਜੀ ਤੁਸੀਂ ਅਦਾਲਤ 'ਚ ਕਿਉਂ ਜਾਂਦੇ ਹੋ, ਕਿਉਂਕਿ ਤੁਸੀਂ ਤਖਤਾਂ ਦੇ ਜਥੇਦਾਰ ਰਹੇ ਹੋ। ਜਾਣੀ ਵਰਤਾਂਤ ਇੰਨਾ ਖੰਡਾਤਾ, ਜਿਹੜੀ ਗੱਲ ਜਿਹੜੇ ਮੌਕੇ ਜਿਹਦੇ ਸੂਤ ਆਉਂਦੀ ਹੈ ਉਹੀ ਦੱਬ ਲੈਂਦਾ।
ਤਾਂ ਫਿਰ ਇਸ ਸਾਰੇ ਮਸਲੇ ਦੇ ਜਿਵੇਂ ਤੁਸੀਂ ਵਿਸਥਾਰ ਨਾਲ ਕਈ ਹਵਾਲਿਆਂ ਨਾਲ ਗੱਲਬਾਤ ਕੀਤੀ ਹੈ ਕਿ ਪਹਿਲਾਂ ਕੀ ਹੁੰਦਾ ਸੀ, ਫਿਰ ਤਬਦੀਲੀਆਂ ਕਿਵੇਂ ਆ ਜਾਂਦੀਆਂ। ਹੁਣ ਜਿਹੜੀ ਇਹ FIR ਦਰਜ ਵੀ ਹੋ ਗਈ ਹੈ, ਚਾਹੇ ਦੇਰੀ ਨਾਲ ਹੋਈ ਹੈ, ਤਾਂ ਹੁਣ ਇਹਦੇ ਕੋਈ ਅਰਥ ਬਚਦੇ ਆ ਕਿ ਇਸ ਦੇ ਆਧਾਰ ਦੇ ਉੱਤੇ ਅਗਲੇਰੀ ਕਾਰਵਾਈ ਹੋਣ ਦੀ ਵੀ ਤੁਹਾਨੂੰ ਸੰਭਾਵਨਾ ਲੱਗਦੀ ਹੈ, ਜਾਂ ਫਿਰ ਇਹ ਵੀ ਮਾਮਲਾ ਜਿਹੜਾ ਆ ਆਉਣ ਵਾਲੇ ਸਮੇਂ ਵਿੱਚ ਹੌਲੀ-ਹੌਲੀ ਕਰਕੇ ਠੰਡੇ ਬਸਤੇ ਪੈ ਜਾਣਾ ਹੈ? FIR
ਦੇਖੋ, ਜਿਹੜੀ ਸਰਕਾਰ ਆ ਨਾ, ਇਹ ਸਿਆਸੀ ਤੌਰ ਤੇ ਧਾਰਮਿਕ ਤੌਰ ਤੇ ਅਕਲੋਂ ਹੀਣੀ ਆ। ਇਹੀ ਸਪੀਕਰ ਸਾਹਿਬ ਕਹਿ ਕੇ ਆਏ ਸੀ ਨਾ ਉੱਥੇ ਬਰਗਾੜੀ ਮੋਰਚੇ 'ਚ, ਜਿਹੜਾ ਬਹਿਬਲ ਕਲਾਂ ਲੱਗਿਆ ਸੀ, ਜੇ ਹੱਲ ਨਾ ਹੋਇਆ ਮੈਂ ਤੁਹਾਡੇ ਨਾਲ ਬੈਠੂ। ਕੀ ਬਣਿਆ? ਇਹੀ ਸਰਕਾਰ ਸੀ ਨਾ, ਕਾਨੂੰਨ ਅਨੁਸਾਰ ਕਿਸੇ ਨੂੰ ਸਜ਼ਾ ਨਹੀਂ ਹੋਈ, ਸਖਤ ਕਾਨੂੰਨ ਬਣਾਵਾਂਗੇ। ਕਾਨੂੰਨ ਜਿਹੜਾ ਹੈਗਾ ਉਹਦੇ ਅਨੁਸਾਰ ਤੁਸੀਂ ਮੁਕੱਦਮੇ ਤਾਂ ਸ਼ੁਰੂ ਨਹੀਂ ਹੋਏ, ਨਵਾਂ ਕਾਨੂੰਨ ਬਣਾਵਾਂਗੇ, ਨਵਾਂ ਕਾਨੂੰਨ ਖਾਤਰ ਕਮੇਟੀ ਬਣਾਤੀ, ਉਹ ਇਹੋ ਜਿਹਾ ਕਾਨੂੰਨ ਬਣਾਤਾ, ਉਹ 'ਚ ਤਾਂ ਫਿਰ ਬੇਅਦਬੀ ਦੇ ਭੰਡਾਰੇ ਲੱਗ ਜਾਣਗੇ, ਜਿਹਦੇ ਵਿੱਚ ਹਰ ਇੱਕ ਦਾ ਗ੍ਰੰਥ, ਹਰ ਇੱਕ ਦੀ ਪੋਥੀ ਲਿਆਂਦੀ, ਘਚੋਲਾ ਪਾ ਕੇ ਮੁੜ ਕੇ ਦੱਬ ਕੇ ਬਹਿ ਗਏ। ਫਿਰ ਟੈਲੀਵਿਜ਼ਨ ਦੀ ਗੱਲ ਕੀਤੀ ਸੀ ਅਕਾਲ ਤਖਤ ਦੇ ਜਥੇਦਾਰ ਨੇ, ਉਹ ਅੰਦਰੂਨੀ ਮਾਮਲਾ ਸੀ, ਸਿੱਖਾਂ ਨੂੰ ਹੱਲ ਕਰਨ ਵੱਲ ਵੱਧ ਰਹੇ ਸੀ ਵੀ ਕਿਵੇਂ ਕਰਨਾ, ਕੀ ਕਰਨਾ, YouTube channel ਸ਼ੁਰੂ ਕਰ ਲਏ, ਇਹਨਾਂ ਨੇ ਉਹਦੇ ਵਿੱਚ ਦਖਲ ਦਿੱਤਾ, ਨਾ ਇਹਨਾਂ ਦਾ ਕੁਝ ਬਣਿਆ ਨਾ ਉੱਧਰ ਕੋਈ ਸੁਧਾਰ ਹੋਇਆ, ਉਹ ਉਵੇਂ ਜ਼ਿਕਰ ਚੱਲੀ ਜਾਂਦਾ। ਸੋ ਇਹਦੇ ਵਿੱਚ ਸਮਾਂ ਤੇ ਕੁਝ ਬੰਦੇ ਨੇ ਜਿਹੜੇ ਭਾਵਨਾਵਾਂ ਨੂੰ ਭੜਕਾ ਕੇ ਆਪਦੇ ਸਿਆਸੀ ਹਿੱਤਾਂ ਜਿਹੜੇ ਉਹਨਾਂ ਨੂੰ ਅੱਗੇ ਵਧਾਉਣੇ ਚਾਹੁੰਦੇ ਆ। ਭਾਵਨਾਵਾਂ ਮਸਲੇ ਦਾ ਹੱਲ ਥੋੜ੍ਹਾ ਹੁੰਦੀਆਂ ਭਾਵਨਾਵਾਂ ਇਹ ਮਾਮਲੇ ਨਾਲ ਇੰਨਾ ਲਟਕਾਇਆ ਜਾ ਰਿਹਾ ਇਹ ਮਸਲਾ, ਜਿਵੇਂ ਮੈਂ ਤੁਹਾਨੂੰ ਕਿਹਾ ਮਸਲਾ ਤੇ ਇਹ ਆ, ਉਹ ਨਾਗਪੁਰ ਚਲੇ ਗਏ ਜੀ 328।
ਜੀ। ਇਹ ਵੀ ਗੱਲ ਬਹੁਤ ਵਾਰੀ ਆਈ ਹੈ ਜੀ ਕਿ ਕਿੱਥੇ ਗਏ ਉਹ ਸਰੂਪ।
ਜੇ ਤੁਹਾਨੂੰ ਇਹ ਪਤਾ ਕਿੱਥੇ ਗਏ, ਫਿਰ ਗੁੰਮ ਕਿਵੇਂ ਹੋ ਗਏ ਜੀ? ਅਸਲ ਦੇ ਵਿੱਚ ਇਹ 2 ਨੰਬਰ ਦਾ ਮਾਮਲਾ, ਮਤਲਬ ਕਿਰਦਾਰ ਵਿਹਾਰ ਦਾ ਮਾਮਲਾ ਜਿਹੜਾ ਉਹਨਾਂ ਨੇ ਉਸ ਹਿਸਾਬ ਨਾਲ ਨਜਿੱਠ ਲਿਆ, ਉਹ 'ਚ ਤੁਹਾਨੂੰ ਕੋਈ ਊਣਤਾਈ ਲੱਗਦੀ ਆ? ਹੁਣ ਤੱਕ ਇਹ ਮਾਮਲਾ ਸ਼੍ਰੋਮਣੀ ਕਮੇਟੀ ਦੇ ਖਿਲਾਫ ਸੀ, ਸ਼੍ਰੋਮਣੀ ਕਮੇਟੀ ਦੇ ਖਿਲਾਫ ਸੀ ਇਹਦੀ ਧਾਰ। ਹੁਣ ਸਰਕਾਰ ਨਾਲ ਅੱਟੀ ਸੱਟੀ ਮਿਲ ਗਈ ਹੋਊ ਜਾਂ ਸਰਕਾਰ ਚਾਹੁੰਦੀ ਹੋਊ ਆਪਦੇ ਪੋਲੀਟੀਕਲ ਹਿੱਤਾਂ ਤੋਂ, ਉਹਨਾਂ ਨੇ ਆ ਕੇ ਆਪ FIR ਦਰਜ ਕਰਾਤੀ।
FIR Wadala ਸਾਹਿਬ ਦਰਜ ਕਰਾਉਂਦੇ, ਪੁਲਿਸ ਵਾਲੇ ਕਰਦੇ ਨਾ ਕਰਦੇ, FIR ਲਿਖ ਲੈਂਦੇ। FIR ਤਾਂ ਫਸਟ ਇਨਫੋਰਮੇਸ਼ਨ ਰਿਪੋਰਟ ਹੀ ਹੁੰਦੀ ਹੈ ਨਾ ਜੀ। ਉਸ ਤੋਂ ਬਾਅਦ ਉਹਦੀ ਜਾਂਚ ਹੋਊ, ਜਾਂਚ ਤੋਂ ਪਤਾ ਲੱਗੂ ਵੀ ਇਹ ਟਿਕਾਊ ਵੀ ਹੈਗੀ ਹੈ ਕਿ ਨਹੀਂ ਹੈਗੀ। ਸਰਕਾਰ ਦੇ ਮੰਤਰੀ ਜਾਂਦੇ ਨੇ ਉੱਥੇ ਇਹ ਕੁਝ ਕਰਨ, ਸਪੀਕਰ ਜਾਂਦਾ ਇਹ ਕੁਝ ਕਰਨ। ਇਹ ਕਈ ਵਾਰ ਨਾ ਜੇ ਤੁਸੀਂ ਅੱਗ ਦੇ ਵਿੱਚ ਹੱਥ ਪਾਉਂਦੇ ਹੋ, ਆਪਦਾ ਹੱਥ ਵੀ ਸੜ ਜਾਂਦਾ। ਹੁਣ ਤੱਕ ਇਹਨਾਂ ਨੇ ਨੁਕਸਾਨ ਇਹ ਉਠਾਇਆ ਨਾ ਧਾਰਮਿਕ ਮਾਮਲਿਆਂ 'ਚ ਦਖਲ ਦੇ ਕੇ। ਇਹ ਮਾਮਲੇ ਗੁਰਦੁਆਰਾ ਪ੍ਰਬੰਧ ਦੇ ਅੰਦਰਲੇ ਮਾਮਲੇ ਨੇ, ਠੀਕ ਆ, ਅੰਦਰਲੇ ਮਾਮਲਿਆਂ 'ਚ ਗੜਬੜ ਹੈ, ਪ੍ਰਬੰਧ ਨੂੰ ਸੁਧਾਰਨ ਦੀ ਲੋੜ ਆ। ਕਮੇਟੀਆਂ ਬਣਦੀਆਂ ਨੇ, ਕਮਿਸ਼ਨ ਬਣਦੇ ਨੇ, ਜੁਡੀਸ਼ੀਅਲ ਕਮਿਸ਼ਨ ਵੀ ਹੈਗਾ, ਉੱਥੇ ਵੀ 20-20 ਸਾਲ ਮਸਲੇ ਹੁਣ ਤਾਂ ਪੈਂਡਿੰਗ ਰਹੇ ਨੇ। ਜਦੋਂ ਸੂਤ ਆਉਂਦਾ ਉਹਨੂੰ ਛੇੜ ਲੈਂਦੇ ਆ, ਜਦੋਂ ਕੰਮ ਹੋਰ ਤਰ੍ਹਾਂ ਹੋ ਗਿਆ ਉਦੋਂ ਛੱਡ ਦਿੰਦੇ ਆ।
ਜੀ।
ਇਹ ਜਿਹੜੀ ਵਾਸ਼ਿੰਗ ਮਸ਼ੀਨ ਮੋਦੀ ਨੇ ਲਾਈ ਆ ਨਾ ਜੀ, ਜਾਂ aam aadmi party ਵਾਲੇ ਨੇ ਲਾਈ ਆ, ਇਹ ਹਰ ਇੱਕ ਸੰਸਥਾ ਹੀ ਲਾਉਣ ਲੱਗ ਗਈ ਹੁਣ ਕਿਸੇ ਨਾ ਕਿਸੇ ਰੂਪ ਆਪਦੇ ਚ। ਜੇ ਤੁਸੀਂ ਸਾਡੇ ਨਾਲ ਹੋ ਤਾਂ ਠੀਕ ਆ, ਸਾਡੇ ਨਾਲ ਨਹੀਂ ਤਾਂ ਚਲੋ ਘਰ ਨੂੰ। ਦੇਖੀ ਆਪਾਂ ਤਖਤਾਂ ਦੇ ਜਥੇਦਾਰਾਂ ਨਾਲ ਕੀ ਕੀਤੀ ਆ। ਅੱਜ ਉੱਥੇ ਫੇਰ ਮੀਟਿੰਗ ਹੋ ਰਹੀ ਹੈ, ਅੱਜ ਮੈਨੂੰ ਲੱਗਦਾ ਹੋਰ ਨਵੇਂ ਗੁੱਲ ਖਿਲਾਉਣਗੇ ਉਹ, ਜੋ ਸੰਭਾਵਨਾਵਾਂ ਜੋ ਆਲੇ ਦੁਆਲੇ ਗੱਲਾਂ ਲੱਗਦੀਆਂ ਨੇ। ਸੋ ਸਰਕਾਰ ਦਾ ਇਹ ਬਿਲਕੁਲ ਗਲਤ ਆ ਮਾਮਲਾ। ਇਹ ਇੱਕ ਸਹੀ ਤਰੀਕੇ ਨਾਲ ਹੱਲ ਕਰਨ ਦੀ ਤਾਂ ਬਿਲਕੁਲ ਗੁਰਦੁਆਰਾ ਪ੍ਰਬੰਧਾਂ ਦੇ ਅੰਦਰੂਨੀ ਮਾਮਲਿਆਂ ਨੂੰ ਨਜਿੱਠਣ ਲਈ ਨਿਯਮ ਨੇ, ਕਾਨੂੰਨ ਨੇ, ਜੁਡੀਸ਼ੀਅਲ ਕਮਿਸ਼ਨ ਆ। ਹਾਂ, ਜੁਡੀਸ਼ੀਅਲ ਕਮਿਸ਼ਨ ਜਾਣ ਤੋਂ ਬਾਅਦ ਜੇ ਕਿਸੇ ਨੂੰ ਲੱਗਦਾ ਕੋਰਟ 'ਚ ਜਾਣਾ, ਜਾ ਸਕਦਾ ਤੁਸੀਂ ਪਹਿਲੇ ਜੇ ਪੁਲਿਸ ਇਸ ਤਰ੍ਹਾਂ ਮਾਮਲੇ ਹੱਥ 'ਚ ਲੈਣ ਲੱਗੀ, ਫਿਰ ਇਹ ਤਾਂ ਬਹੁਤ ਬੜੀ ਪੰਗੇ ਹੋਣਗੇ ਜੀ।
ਜੀ।
ਮੈਨੂੰ ਇਹ ਲੱਗਦਾ ਇਹ ਮਸਲਾ ਜਿਹੜਾ ਸਹੀ ਪਾਸੇ ਜਾ ਰਿਹਾ, ਉਧਰ ਨੂੰ ਤੁਰਦੇ ਨਹੀਂ ਇਹ। ਜਿਹੜਾ ਮੈਂ ਕਿਹਾ ਤਬਦੀਲੀਆਂ ਕੀਤੀਆਂ ਨੇ, ਕਿਉਂਕਿ ਉਹਨਾਂ ਨਾਲ ਰੁਜ਼ਗਾਰ ਜੁੜ ਗਿਆ, ਪੈਸਾ ਜੁੜ ਗਿਆ, ਕਿੰਨਾ ਕੁਝ ਜੁੜ ਗਿਆ, ਸਟਾਫ ਜੁੜ ਗਿਆ, ਸਿਸਟਮ ਜੁੜ ਗਿਆ। ਉਹ ਉਧਰ ਨੂੰ ਤਾਂ ਜਾਣ ਨਹੀਂ ਦਿੰਦਾ ਵੀ ਇਹ ਬਿਮਾਰੀ ਕੀ ਆ, ਇਹ ਤਾਂ ਉਹਦਾ ਲੱਛਣ ਆ। ਸੋ ਇਸ ਕਰਕੇ ਇਹ ਸਰਕਾਰੀ ਦਖਲ ਜਿਹੜਾ ਦਿੱਤਾ, ਇਹ ਮਸਲੇ ਨੂੰ ਹੋਰ ਪੇਚੀਦਾ ਕਰੂ, ਗੜਬੜ ਕਰੂ, ਮੈਨੂੰ ਐਂ ਲੱਗਦਾ।
ਇਸ ਮਸਲੇ ਦੇ ਉੱਤੇ ਤਾਂ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਆ ਜੀ। ਮੈਂ ਅਖੀਰ ਦੇ ਵਿੱਚ ਇੱਕ ਟਿੱਪਣੀ ਤੁਹਾਡੇ ਤੋਂ ਇੱਕ ਹੋਰ ਬਹੁ ਚਰਚਿਤ ਮਾਮਲੇ ਤੇ ਲੈਣਾ ਚਾਹੁੰਦਾ, ਉਹ ਹੈ ਨਵਜੋਤ ਕੌਰ ਸਿੱਧੂ ਦੇ ਬਿਆਨ ਨਾਲ ਸੰਬੰਧਿਤ। ਨਵਜੋਤ ਸਿੰਘ ਸਿੱਧੂ ਦੀ ਸਿਆਸਤ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੈ, ਇਹਦੇ ਬਾਰੇ ਤੁਸੀਂ ਕਾਫੀ ਵਾਰੀ ਪਹਿਲਾਂ ਵੀ ਕਿਹਾ ਕਿ ਉਹ ਏਜੰਡੇ ਦੀ ਸਿਆਸਤ ਕਰਦੇ ਹੈ, ਪਰ ਉਹਨਾਂ ਦੀ ਧਰਮ ਪਤਨੀ ਨੇ ਜੋ ਬਿਆਨ ਦਿੱਤਾ, ਉਸ ਬਿਆਨ ਨੂੰ ਲੈ ਕੇ ਕਾਫੀ ਚਰਚਾ ਹੈ, ਤੇ ਤੁਸੀਂ ਇਸ ਦੀ ਵਿਆਖਿਆ ਕਿਵੇਂ ਕਰਦੇ ਹੋ?
ਦੇਖੋ ਜੀ, ਸਿੱਧੂ ਸਾਹਿਬ ਨਾਲ ਮੇਰਾ ਕਾਫੀ ਸਮਾਂ ਸਿੱਧਾ ਸੰਬੰਧ ਰਿਹਾ ਉਸ ਸਮੇਂ ਸਾਡੀਆਂ ਸਿਆਸਤ ਦੀਆਂ ਵੀ ਗੱਲਾਂ ਹੁੰਦੀਆਂ ਸੀ।
ਜੀ।
ਇੱਕ ਦੋ ਵਾਰ ਇਹ ਵੀ ਗੱਲਾਂ ਹੋ ਜਾਂਦੀਆਂ ਵੀ ਡਾਕਟਰ ਸਾਹਿਬ ਜਿਹੜੇ ਆ ਬਿਆਨ ਦੇ ਦਿੰਦੇ ਨੇ, ਇਹਦੇ ਵਿੱਚ ਐ ਫਰਕ ਆ, ਐ ਫਰਕ ਆ, ਉਹਨਾਂ ਨੂੰ ਵੀ ਕਹੋ। ਚਲੰਤ ਜੀ ਗੱਲ ਹੁੰਦੀ ਆ, ਕੋਈ ਸੀਰੀਅਸਲੀ ਨਹੀਂ ਮਤਲਬ ਸਿੱਧੂ ਸਾਹਿਬ ਕਹਿੰਦੇ ਵੀ ਦੇਖੋ ਮਾਲੀ ਸਾਹਿਬ, ਅਸੀਂ ਇੱਕ ਸੁਰਤਾ 'ਚ, ਇੱਕ ਲਾਈਨ 'ਚ, ਜ਼ਿੰਦਗੀ 'ਚ ਇੱਕ ਦੂਜੇ ਨੂੰ ਸਮਰਪਿਤ ਆ ਪਰ ਅਸੀਂ ਇੱਕ ਦੂਜੇ ਦੀ ਸਿਆਸੀ ਰੋਲ ਨੂੰ ਆਪੋ ਆਪ ਦੀ ਮਾਨਤਾ ਦਿੱਤੀ ਹੋਈ ਆ ਅਸੀਂ ਸੋਚ ਕੇ ਸਾਂਝੀ ਗੱਲ ਕਰਦੇ ਹੋਈਏ ਜਾਂ ਅਸੀਂ ਇੱਕ ਦੂਜੇ ਨੂੰ ਕਹੀਏ ਤੂੰ ਐ ਨਾ ਕਰ, ਐ ਨਾ ਕਰ, ਸੁਜੈਸਟ ਕਈ ਵਾਰ ਕਰ ਹੋ ਜਾਂਦਾ, ਸੁਝਾਅ ਦਿੱਤਾ ਜਾਂਦਾ, ਉਹਨੂੰ ਠੀਕ ਵੀ ਕੀਤਾ ਜਾਂਦਾ, ਪਰ ਸਿਆਸੀ ਪੱਖੋਂ ਅਸੀਂ ਦੋ ਆਜ਼ਾਦ ਹਸਤੀਆਂ, ਅਸੀਂ ਇੱਕ ਦੂਜੇ ਨੂੰ ਜਿਹੜੀ ਆਜ਼ਾਦੀ ਆ ਉਹਨੂੰ ਮਾਨਤਾ ਦਿੱਤੀ ਆ।
ਜੀ। ਜੀ। ਜੀ।
ਇਸੇ ਕਰਕੇ ਮੈਂ ਕੱਲ ਪੋਸਟ ਪਾਈ ਸੀ ਵੀ ਇਹਨੂੰ ਨਵਜੋਤ ਸਿੰਘ ਸਿੱਧੂ ਦਾ ਬਿਆਨ ਨਾ ਸਮਝਿਆ ਜਾਵੇ, ਇਹ ਉਹਦੀ ਸਮਝ ਨਹੀਂ। ਹਾਂ, ਉਹਦੀ ਆਲੋਚਨਾ ਵੀ ਉਹ ਗੈਰ ਸਰਗਰਮ ਹੋ ਗਿਆ, ਉਹਦੇ ਕਾਰ ਵਿਹਾਰ ਦੀ ਗੱਲ, ਉਹਦੀ ਪਹੁੰਚ ਦੀ ਗੱਲ।
ਪਰ ਲੋਕ ਇਹ ਕਹਿ ਰਹੇ ਆ ਨਾ ਕਿ ਤੁਸੀਂ ਸਿਰਫ ਮੁੱਖ ਮੰਤਰੀ ਦੀ ਸ਼ਰਤ ਤੇ ਹੀ ਆਉਣਾ ਚਾਹੁੰਦੇ ਹੋ ਪੰਜਾਬ, ਅੱਗੇ ਪਿੱਛੇ ਪੰਜਾਬ ਦਾ ਕੀ ਸਵਾਰਿਆ ਨਹੀਂ ਜਾ ਸਕਦਾ?
ਦੇਖੋ, ਇਹ ਪਹਿਲਾਂ ਵੀ ਗੱਲਾਂ ਹੋਈਆਂ ਸੀ, ਜਦੋਂ ਉਹ ਕਹਿੰਦਾ ਸੀ ਮੈਂ ਦਰਸ਼ਨੀ ਘੋੜਾ ਨਹੀਂ ਬਣਨਾ ਫਿਰ ਉਹ ਕਹਿਣੋਂ ਹਟ ਗਿਆ ਸੀ। ਇਸ ਮਾਮਲੇ ਤੇ ਸਾਡੀ ਚਰਚਾ ਹੋਈ ਸੀ। ਫਿਰ ਉਸ ਤੋਂ ਬਾਅਦ ਜਿਹੜਾ ਇਹ ਉਹਦਾ ਵਿਊ ਸੀ ਵੀ ਯਾਰ ਇਹ ਸਾਰੇ ਕੋਈ ਵੀ ਠੀਕ ਨਹੀਂ ਹੈ ਇਹਨਾਂ ਚੋਂ ਵੀ ਐ ਨਹੀਂ ਹੁੰਦਾ ਹੁੰਦਾ ਵੀ ਜਿਹੜੇ ਬੰਦੇ ਆਉਂਦੇ ਨੇ ਉਹ ਬੇਈਮਾਨ ਹੋਣ ਲਈ ਤਾਂ ਨਹੀਂ ਪਹਿਲਾਂ ਆਉਂਦੇ ਹੁੰਦੇ ਸੀ। ਚਲੋ ਹੁਣ ਤਾਂ ਬਣ ਗਿਆ ਨਾ ਇਹ ਧੰਦਾ ਵੀ ਸਿਸਟਮ ਆ ਜਿਹੜਾ ਉਹ ਬੰਦਿਆਂ ਨੂੰ ਵਿਗਾੜ ਲੈਂਦਾ ਹੁੰਦਾ। ਕੋਈ ਤੁਹਾਡੇ ਨਾਲ 90% ਸਹਿਮਤ ਆ, ਕੋਈ 60 ਆ, ਕੋਈ 70 ਆ, ਕੋਈ 40 ਆ। ਇਹਨਾਂ ਨੂੰ ਇਕੱਠੇ ਕਰਕੇ ਸਹੀ ਲੀਹ ਤੇ ਪਾਉਣਾ ਹੁੰਦਾ। ਜੇ ਲੀਹ ਸਹੀ ਆ ਜੇ, ਤੁਹਾਡੇ ਵਾਲਾ ਏਜੰਡਾ ਮੰਨ ਲੈ ਪਾਰਟੀ, ਆਪੀ ਕਰਪਸ਼ਨ ਦਾ ਸਾਰਾ ਸਿਸਟਮ ਘਟ ਜੂ, ਚੋਣਾਂ ਵਾਲਾ ਮਸਲਾ ਵੀ ਘਟ ਜੂ, ਫੰਡਾਂ ਵਾਲਾ ਵੀ ਘਟ ਜੂ। ਮੈਂ ਤਾਂ ਪਹਿਲਾਂ ਵੀ ਸ਼ਾਇਦ ਇੱਕ ਵਾਰ ਕਿਹਾ, ਮੈਨੂੰ ਇੱਕ ਸੀਨੀਅਰ ਕਾਂਗਰਸੀ ਆਗੂ ਕਹਿੰਦਾ, ਮਾਲੀ ਸਾਹਿਬ, ਸਿੱਧੂ ਸਾਹਿਬ ਨੂੰ ਸਮਝਾਓ। ਮੈਂ ਕਿਹਾ ਜੀ ਕੀ ਹੋ ਗਿਆ? ਕਹਿੰਦੇ ਜੇ ਸਿੱਧੂ ਦਾ ਏਜੰਡਾ ਲਾਗੂ ਕਰਤਾ, ਪੰਜਾਬ ਕਾਂਗਰਸ ਭਵਨ ਨੂੰ ਰੰਗ ਨਹੀਂ ਹੋਣਾ।
ਉਹ ਕਿਉਂ?
ਹੁਣ ਕਿਉਂ? ਪੈਸੇ ਕਿੱਥੋਂ ਆਉਣਗੇ? ਕਾਂਗਰਸ ਦੇ ਕਿਉਂ ਖੇਤ ਚੱਲਦੇ ਨੇ? ਖੇਤੀ ਤੋਂ ਆਮਦਨ ਉਹਨੂੰ ਕਿੱਥੋਂ ਆਮਦਨ ਆ? ਪਾਰਟੀਆਂ ਦੇ ਐਡੇ ਖਰਚੇ ਨੇ, ਸਰਕਾਰਾਂ ਵੱਲੋਂ ਵੀ ਜਾਂਦੇ ਨੇ। ਜਿਹੜਾ ਇਹ ਨੇ ਕੰਪਨੀਆਂ ਨੇ, ਹੁਣ ਆ ਨਹੀਂ ਰਿਹਾ ਵੀ 2000 ਕਰੋੜ ਰੁਪਈਆ ਭਾਜਪਾ ਨੂੰ ਫੰਡ ਮਿਲਿਆ, ਇੰਨੇ 100 ਕਰੋੜ ਕਾਂਗਰਸ ਨੂੰ ਮਿਲਿਆ, ਟਾਟਾ ਨੇ ਇੰਨੇ 100 ਕਰੋੜ ਇੰਨੀਆਂ ਪਾਰਟੀਆਂ ਨੂੰ ਦਿੱਤੇ। ਇਹ ਫੰਡ ਹੁੰਦੇ ਹੁੰਦੇ ਨੇ ਨਾ ਜੀ, ਫਿਰ ਇਹ ਕੰਪਨੀਆਂ ਨੂੰ ਕੋਈ ਫਾਇਦੇ ਵੀ ਦੇਣੇ ਹੁੰਦੇ ਨੇ। ਸੋ ਇਸ ਕਰਕੇ ਸਿੱਧੂ ਸਾਹਿਬ ਦਾ ਜਿਹੜਾ ਏਜੰਡਾ, ਮੈਂ ਕਹਿੰਦਾ ਅੱਜ ਵੀ ਰੈਲੇਵੈਂਟ ਆ ਏਜੰਡਾ, ਪਰ ਉਹਨਾਂ ਦੀ ਵਰਕਿੰਗ ਵਾਲੀ ਗੱਲ, ਅੱਡ ਅੱਡ ਮਸਲਿਆਂ ਬਾਰੇ ਪਹੁੰਚ ਵਾਲੀ ਗੱਲ, ਉਹ ਤੇ ਵਿਵਾਦ ਹੋ ਸਕਦਾ, ਸੁਝਾਅ ਹੋ ਸਕਦਾ, ਆਲੋਚਨਾ ਹੋ ਸਕਦੀ ਹੈ।
ਹੁਣ ਤਾਂ ਇਹ ਵੀ ਗੱਲ ਸਾਹਮਣੇ ਆਈ ਹੈ ਜੀ, ਤੁਹਾਡੇ ਸ਼ਾਇਦ ਧਿਆਨ 'ਚ ਹੋਵੇ, 500 ਕਰੋੜ ਵਾਲੇ ਬਿਆਨ ਤੇ ਤਾਂ ਯੂ ਟਰਨ ਵੀ ਲੈ ਲਿਆ ਬੀਬਾ ਜੀ ਨੇ। ਉਹ ਕਹਿੰਦੇ ਕਿ ਸੀਐਮ ਦੀ ਕੁਰਸੀ ਲਈ 500 ਕਰੋੜ ਦੀ ਜਿਹੜੀ ਅਟੈਚੀ ਦੇਣ ਵਾਲਾ ਬਿਆਨ ਆ ਨਾ, ਉਸ ਨੂੰ ਲੈ ਕੇ ਕਹਿੰਦੇ ਕਿ ਮੈਂ ਇਹ ਦੇਖ ਕੇ ਹੈਰਾਨ ਆ ਕਿ ਮੇਰੇ ਸਿੱਧੇ ਸਿੱਧੇ ਬਿਆਨ ਨੂੰ ਕਿਵੇਂ ਗਲਤ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਮੈਂ ਤਾਂ ਸਿਰਫ ਇੰਨਾ ਕਿਹਾ ਸੀ ਕਿ ਸਾਡੀ ਕਾਂਗਰਸ ਪਾਰਟੀ ਨੇ ਸਾਡੇ ਤੋਂ ਕਦੇ ਕੁਝ ਨਹੀਂ ਮੰਗਿਆ। ਹੁਣ ਉਹ ਇਹ ਕਹਿ ਰਹੇ ਆ।
ਨਹੀਂ, ਇਹ ਤਾਂ ਉਹਨਾਂ ਨੇ ਉਦੋਂ ਵੀ ਕਿਹਾ ਸੀ, ਪਰ ਜਦੋਂ ਤੁਹਾਡੇ ਬਿਆਨ 'ਚ ਅਸਪਸ਼ਟਤਾਵਾਂ ਹੋਣ, ਐਂਬੀਗੁਇਟੀ ਹੋਵੇ, ਉਦੋਂ ਫਿਰ ਹਰ ਇੱਕ ਨੂੰ ਮੌਕਾ ਮਿਲ ਜਾਂਦਾ ਆਪੋ ਆਪਣੇ ਅਰਥ ਕੱਢਣ ਦਾ। ਹੁਣ ਸਿੱਧੂ ਨੇ ਤਾਂ ਇੱਕ ਵਾਰ ਇਹ ਵੀ ਕਹਿਤਾ ਸੀ ਵੀ ਇਹ ਏਜੰਡਾ ਕੋਈ ਮੈਂ ਆਪਦੇ ਨਾਂ ਤਾਂ ਨਹੀਂ ਕਰਾਇਆ ਹੋਇਆ। ਅਮਲ 'ਚ ਬੰਦਾ ਸਿੱਖਦਾ ਨਾ, ਜੇ ਕੋਈ ਹੋਰ ਇਸ ਏਜੰਡੇ ਨੂੰ ਮੇਰੇ ਨਾਲੋਂ ਵੱਧ ਸਾਰਥਕ ਤਰੀਕੇ ਨਾਲ ਲਾਗੂ ਕਰ ਸਕਦਾ, ਮੈਂ ਉਹਦੇ ਪਿੱਛੇ ਲੱਗਣ ਨੂੰ ਤਿਆਰ ਹਾਂ।
ਸਿੱਧੂ ਤਾਂ ਹਾਰ ਕੇ ਵੀ ਅੰਦੋਲਨ 'ਚ ਪੈ ਗਿਆ ਸੀ ਤੇ ਸਰਕਾਰ ਗੋਡੇ ਦਮ ਕਰ ਲਈ ਸੀ। ਪਾਰਟੀਆਂ ਪੂਟੀਆਂ ਛੱਡ ਕੇ ਬੁਲਾਇਆ ਸੀ ਨਾ ਵੀ ਆਓ ਦੱਸੋ ਸਰਕਾਰ ਨੂੰ ਕਿਵੇਂ ਚੱਲਣਾ ਚਾਹੀਦਾ। ਉਹਨਾਂ ਦੇ ਵਾਅਦੇ ਸੀ, ਉਹਨਾਂ ਦੇ ਜਿਹੜੇ ਏਜੰਡੇ ਸੀ, ਉਹਨਾਂ ਨੂੰ ਲੈ ਕੇ ਵੀ ਕਹਿ ਕੇ ਕੀ ਆਏ ਹੋ ਤੁਸੀਂ, ਕਰਨ ਕੀ ਲੱਗੇ ਹੋ।
ਪਰ ਹੁਣ ਤਾਂ ਇਹ ਵੀ ਜਾਇਜ਼ੇ ਲਾਏ ਜਾ ਰਹੇ ਆ ਕਿ ਨਵਜੋਤ ਕੌਰ ਸਿੱਧੂ ਦੇ ਬਿਆਨ ਇਸ ਤਰ੍ਹਾਂ ਨੇ ਜਿਵੇਂ ਉਹ ਕਿਸੇ ਦੇ ਸਿਖਾਏ ਹੁੰਦੇ ਆ ਜਾਂ ਕਿਸੇ ਹੋਰ ਪਾਰਟੀ ਚੋਂ ਦੋ ਆ ਰਹੀ ਹੁੰਦੀ ਹੈ ਇਨਫੋਰਮੇਸ਼ਨ, ਇਸ ਤਰ੍ਹਾਂ ਦੀਆਂ ਟਿੱਪਣੀਆਂ ਹੋ ਰਹੀਆਂ ਨੇ। ਔਰ ਨਵਜੋਤ ਕੌਰ ਸਿੱਧੂ ਨੇ ਇੱਕ ਹੋਰ ਬਿਆਨ ਦੇ ਦਿੱਤਾ ਇੱਕ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਤਰਨ ਤਾਰਨ ਜਿਹੜੀ ਜਿਮਣੀ ਚੋਣ ਹੋਈ ਹੈ ਨਾ, ਪਹਿਲਾਂ ਰਾਜਸਥਾਨ ਦੇ ਵਿੱਚ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੀਐਮ bhagwant mann ਨੂੰ ਮਿਲੇ ਸੀ। ਚੋਣ ਪ੍ਰਚਾਰ ਦੇ ਦੌਰਾਨ ਜਾਣਬੁੱਝ ਕੇ ਅਜਿਹੇ ਬਿਆਨ ਦਿੱਤੇ ਗਏ ਜਿਸ ਦੇ ਨਾਲ ਉਹਨਾਂ ਨੂੰ ਫਾਇਦਾ ਹੋਇਆ। ਇੱਥੋਂ ਤੱਕ ਕਹਿ ਦਿੱਤਾ ਕਿ ਇੱਕ ਕਾਉਂਸਲਰ ਦੇ ਉਮੀਦਵਾਰ ਨੂੰ 5 ਕਰੋੜ ਰੁਪਏ ਦੇ ਵਿੱਚ ਟਿਕਟ ਦਿੱਤੀ ਰਾਜਾ ਵੜਿੰਗ ਨੇ। ਇਸ ਤਰ੍ਹਾਂ ਦੇ ਵੀ ਦੋਸ਼ ਹੁਣ ਬੀਬੀ ਨਵਜੋਤ ਕੌਰ ਸਿੱਧੂ ਲਗਾ ਰਹੇ ਨੇ।
ਨਹੀਂ ਦੇਖੋ, ਇਹਨਾਂ ਬਾਰੇ ਤਾਂ ਨਹੀਂ ਮੈਂ ਟਿੱਪਣੀ ਕਰਦਾ। ਸਿਆਸੀ ਆਗੂਆਂ ਦੇ ਵਿੱਚ ਇਸ ਤਰ੍ਹਾਂ ਦੇ ਦੋਸ਼ ਲੱਗਦੇ ਰਹਿੰਦੇ ਆ, ਮਿਲੇ ਆ ਜੀ, ਸਾਜ਼ਿਸ਼ ਆ ਜੀ, ਨੁਕਸਾਨ ਆ ਜੀ। ਅਸਲ ਗੱਲ ਤਾਂ ਇਹੀ ਹੈ ਨਾ ਜੀ, ਤਾਲੋਂ ਖੁੱਥੀ ਡੂਮਣੀ ਗਾਵੇ ਆਲ ਪਤਾਲ। ਜਦੋਂ ਤੁਹਾਡੇ ਕੋਲੇ ਮੁੱਦਿਆਂ ਦੀ ਸਿਆਸਤ ਨਹੀਂ ਹੁੰਦੀ, ਆਪਦੀ ਕੋਈ ਮਾਰਗ ਸਿੱਧ ਨਹੀਂ ਹੁੰਦੀ, ਆਪਦਾ ਕੋਈ ਨਜ਼ਰੀਆ ਨਹੀਂ ਹੁੰਦਾ, ਫਿਰ ਤੁਸੀਂ ਟੱਲਾ ਲਾਊ ਸਿਆਸਤ ਖੇਡਣ ਲੱਗ ਜਾਂਦੇ ਹੋ। ਪਰ ਜਿੰਨਾ ਕੁ ਮੈਂ ਨਵਜੋਤ ਸਿੰਘ ਸਿੱਧੂ ਨੂੰ ਜਾਣਦਾ ਜਾਂ ਜਿੰਨਾ ਕੁ ਮੈਂ ਮਿਲਿਆ ਤਾਂ ਇੱਕ ਅੱਧੀ ਵਾਰ ਆ, ਉਹ ਵੀ 1-2 ਮਿੰਟੇ ਡਾਕਟਰ ਨਵਜੋਤ ਕੌਰ ਸਿੱਧੂ ਨੂੰ, ਕਦੇ ਮੇਰੀ ਉਸ ਰੂਪ ਚ ਉਹਦੇ ਨਾਲ ਇਸ ਰੂਪ ਚ ਗੱਲ ਹੀ ਨਹੀਂ ਹੋਈ ਸਿਆਸੀ ਮਾਮਲਿਆਂ ਬਾਰੇ। ਪਰ ਜਿੰਨਾ ਕੁ ਮੈਂ ਉਹਨਾਂ ਨੂੰ ਸਮਝਿਆ ਵੀ ਕੋਈ ਇਹਨਾਂ ਦੇ ਕੰਨ ਭਰ ਕੇ ਇਹਨਾਂ ਨੂੰ ਕਿਸੇ ਪਾਸੇ ਲਾ ਦੂ ਜਾਂ ਕਿਸੇ ਦੇ ਕਹੇ ਤੋਂ ਕੁਝ ਕਰਨ ਲੱਗ ਜਾਣਗੇ, ਹਾਲੇ ਤੱਕ ਤਾਂ ਇਹੋ ਜਿਹੀ ਕੋਈ ਗੱਲ ਆਈ ਨਹੀਂ। ਹਾਂ, ਇਹਨਾਂ ਦੀ ਆਪਣੀ ਸੋਚ ਸਮਝ ਚ ਫਲਾਅ ਹੋ ਸਕਦੇ ਆ, ਉਹ ਚ ਗੁਣ ਵੀ ਹੋ ਸਕਦੇ ਆ, ਉਹ ਚ ਔਗਣ ਵੀ ਹੋ ਸਕਦੇ ਆ। ਚਲੋ ਇਹ ਚਰਚਾ ਚੱਲਦੀ ਰਹੂ। ਪਰ ਜਦੋਂ ਸਿਆਸਤ ਧੰਦਾ ਬਣ ਜੇ, ਵਪਾਰ ਬਣ ਜੇ, ਨਿੱਜ ਪ੍ਰਸਤ ਹੋ ਜੇ, ਪਰਿਵਾਰ ਪ੍ਰਸਤ ਹੋ ਜੇ, ਫਿਰ ਆਹੀ ਕੁਝ ਹੋਣਾ, ਕਿਉਂਕਿ ਮੁੱਦਿਆਂ ਬਾਰੇ ਤਾਂ ਕਿਸੇ ਕੋਲੇ ਕਹਿਣ ਨੂੰ ਲੜਾਈ ਹੈ ਨਹੀਂ ਜੀ। ਬਾਡੀਆਂ ਉਹਨੇ ਲਵਾਈਆਂ, ਬਾਡੀਆਂ ਇਹਨੇ ਲਵਾਈਆਂ। ਦੇਖੋ, ਫੰਡ ਤਾਂ ਪਾਰਟੀਆਂ ਪਹਿਲਾਂ ਵੀ ਇਕੱਠਾ ਕਰਦੀਆਂ। ਮੈਂ ਜਦੋਂ ਸਿੱਧੂ ਤੋਂ ਉਹ ਸਲਾਹਕਾਰੀ ਤੋਂ ਅਸਤੀਫਾ ਦਿੱਤਾ ਜਾਂ ਕੰਸੈਂਟ ਵਾਪਸ ਲਈ ਆ, ਮੇਰੀ ਪਹਿਲੀ ਇੰਟਰਵਿਊ ਸੀ ਜਗਵਿੰਦਰ ਪਟਿਆਲ ਨਾਲ, ਮੈਂ ਉੱਥੇ ਵੀ ਕਿਹਾ ਸੀ ਵੀ ਜਿਹੜੇ ਇੰਚਾਰਜ ਲੱਗਦੇ ਨੇ ਇਹਨਾਂ ਲਈ ਤਾਂ ਸੋਨੇ ਦੀ ਖਾਣ ਬਣ ਜਾਂਦਾ ਪੰਜਾਬ। ਜਾਂਦੇ ਨੇ ਜੀ ਪੈਸੇ, ਕੌਣ ਕਿੰਨੇ ਦਿੰਦਾ। ਪਹਿਲਾਂ ਫੰਡ ਦੇ ਨਾਂ ਤੇ ਜਾਂਦੇ ਸੀ, ਇਹਨਾਂ ਨੇ ਫੱਟੇ ਚੱਕ ਤੇ ਸਿੱਧੀ ਟਿਕਟਾਂ ਹੀ ਵੇਚਣ ਲੱਗ ਗਏ ਵੀ ਦੱਸੋ ਕਿੰਨੇ ਦਿੰਦੇ ਹੋ ਤੁਸੀਂ ਜਿਹੜੇ ਹੁਣ ਆਇਆ। ਜਾਣੀ ਸਾਰੇ ਔਗਣ ਸੀ ਪਹਿਲੇ, ਜਿਹੜੇ ਪਹਿਲਿਆਂ ਦੇ, ਇਹਨਾਂ ਨੇ ਉਹ ਸਿਰ ਹੀ ਲਾਤੇ ਸੋ ਬਿਮਾਰੀ ਵੱਡੀ ਆ, ਪੰਜਾਬ ਨੂੰ ਗੰਭੀਰ ਰੋਗ ਲੱਗਿਆ ਹੋਇਆ, ਇਹਨੂੰ ਬੰਦਿਆਂ ਦੇਖੋ ਦੋਏ ਹੱਲ ਨੇ ਇੱਕ ਤਾਂ ਹੱਲ ਇਹ ਹੈ ਵੀ ਤੁਸੀਂ ਮੁੱਦਿਆਂ ਦੀ ਸਿਆਸਤ ਅਪਣਾਓ, ਮਾਰਗ ਸਿੱਧ ਅਪਣਾਓ, ਫੈਡਰਲਿਜ਼ਮ ਵਾਲੀ ਸਿਆਸਤ ਅਪਣਾਓ, ਉਹ ਤੇ ਸੰਵਾਦ ਰਚਾਓ, ਆਲੋਚਨਾ ਕਰੋ, ਇੱਕ ਆ ਹੀਰੋ ਦੀ ਤਲਾਸ਼ ਕਰੋ।
ਜੀ। ਜੀ।
ਹੀਰੋ ਦੀ ਤਲਾਸ਼ ਦੇ ਵਿੱਚੋਂ ਫਿਰ ਬੰਦੇ ਦੇ ਗੁਣ ਔਗਣਾਂ ਤੇ ਕੇਂਦਰਿਤ ਹੋਊ, ਫਿਰ ਕਿਰਦਾਰ ਕੁਸ਼ੀ ਹੋਊਗੀ ਹੈ ਜੀ, ਫਿਰ ਹੋਰ ਇਹੋ ਜਿਹਾ ਕੁਝ ਹੋਊਗਾ। ਇਹ ਆਪਾਂ ਲੀਹੋਂ ਲੱਥੇ ਹੋਏ ਆ, ਇਸ ਕਰਕੇ ਜਿਹੜਾ ਆਪਾਂ ਨੂੰ ਲੱਗਦਾ ਨਾ ਲੜਾਈ ਬਹੁਤ ਤਿੱਖੀ ਹੋ ਰਹੀ ਆ, ਇਹ ਤਾਂ ਨਾ ਗਲੀ 'ਚ ਲੜਨ ਵਾਲੀਆਂ ਬੀਬੀਆਂ ਨੇ ਜਿਹੜੀਆਂ, ਉਹੀ ਜਿਹੀ ਲੜਾਈ ਹੋ ਰਹੀ ਆ ਜਿਹੜੇ ਮਸਲੇ ਦੀ ਮਰਜ਼ੀ ਤੇ ਜਿਹੋ ਜਿਹਾ ਮਰਜ਼ੀ ਬਿਆਨ ਦੇ ਦਿਓ, ਜਿਹੋ ਜਿਹਾ ਮਰਜ਼ੀ ਚੁੱਪ ਕਰ ਜਾਓ।
ਜੀ।
ਸੋ ਪਰ ਸੰਵਾਦ ਹੋਣਾ ਚਾਹੀਦਾ। ਅਸੀਂ ਸੰਵਾਦ ਬੰਦ ਕੀਤਾ ਹੋਇਆ, ਮਿਹਣੇਬਾਜ਼ੀ, ਤੂਮਤਬਾਜ਼ੀ, ਕਿਰਦਾਰ ਕੁਸ਼ੀ ਤੇ ਮੰਤਵ ਇਹਦਾ ਇਹ ਆ ਜੀ, ਇਹ ਐ ਕਰਨਾ ਚਾਹੁੰਦਾ ਜੀ। ਹੁਣ ਜੇ ਉਹ ਚਾਹੁੰਦਾ ਅਮਲੀ ਤੌਰ ਤੇ ਕੁਝ ਕਰਕੇ ਚਾਹੂ, ਜੋ ਕਰਨਾ, ਜੋ ਬਣਨਾ ਚਾਹੁੰਦਾ ਉਹਦੇ ਲਈ ਕੁਝ ਕਰ ਰਿਹਾ, ਉਹਦੀ ਆਲੋਚਨਾ ਕਰ ਲਓ। ਤੁਸੀਂ ਇਕੱਲੇ ਚਾਹੁੰਦੇ ਤੇ ਕਿਉਂ ਜਾ ਖੜਦੇ ਹੋ? ਮਾੜੀ ਜਿਹੀ ਗੱਲ ਹੋਵੇ ਤਾਂ ਸਾਜ਼ਿਸ਼ ਆ ਜੀ, ਥੋੜ੍ਹੀ ਹੌਲੀ ਗੱਲ ਹੋਵੇ ਉਹ ਵਿਕ ਗਿਆ ਜੀ, ਉਹਨੇ ਖਰੀਦ ਲਿਆ ਜੀ। ਵਿਚਾਰ ਕਿੱਥੇ ਨੇ?
ਜੀ ਜੀ।
ਸੋ ਭਟਕੇ ਹੋਏ ਆਪਾਂ, ਬੜੇ ਉਲਝਣ ਤਾਣੀ ਆ। ਉਹ ਮੈਂ ਬਾਰ-ਬਾਰ ਇੱਕ ਗੱਲ ਤੇ ਜ਼ੋਰ ਦਿੰਦਾ ਵੀ ਪੰਜਾਬ ਦੀ ਹਾਲਤ ਇਹ ਬਣੀ ਹੋਈ ਆ, ਵੱਧ ਤੋਂ ਵੱਧ ਘਚੋਲਾ ਪੈਦਾ ਕਰੋ ਤੇ ਸਾਡੇ ਵਾਲੇ ਸਿਆਸਤਦਾਨ ਕੇਂਦਰ ਦੀ ਜਿਹੜੀ ਰਾਮਕਾਰ ਆ ਉਹਦੇ ਵਿੱਚ ਹੀ ਰਹਿ ਕੇ ਆਪੋ ਆਪਣੀ ਮਤਲਬ ਖੇਡ ਰਹੇ ਨੇ ਖੇਡਾਂ।
ਤੁਸੀਂ ਇਸ ਮਾਮਲਿਆਂ ਦੇ ਉੱਤੇ ਵਿਸਥਾਰ ਦੇ ਨਾਲ ਔਰ ਬੇਬਾਕੀ ਦੇ ਨਾਲ ਵਿਚਾਰ ਸਾਂਝੇ ਕੀਤੇ ਆ ਜੀ, ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।